ਹਾਂਜੀ ਸੁਣ, ਸਤਿ ਸ਼੍ਰੀ ਅਕਾਲ ਵੀ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਵਿੱਚ। ਸ਼ੁਰੂ ਕਰਨ ਲੱਗੇ ਹਾਂ ਅੱਜ ਦੀ ਕਲਾਸ। ਚੈਨਲ ਤੇ ਨਵੇਂ ਸਬਸਕ੍ਰਾਈਬ ਕਰਿਓ। ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ E V S ਦੀ ਆਪਾਂ ਕਲਾਸ ਨਹੀਂ ਕਰ ਪਾਏ, ਠੀਕ ਹੈ, ਕਿਸੇ ਐਮਰਜੈਂਸੀ ਕਰਕੇ ਕਲਾਸ ਨਹੀਂ ਹੋ ਪਾਈ। ਸੋ ਡੇਲੀ ਦੀ ਤਰ੍ਹਾਂ ਅੱਜ ਆਪਾਂ ਟੌਪਿਕ ਵਾਈਜ਼ ਕਲਾਸ ਦੇ ਵਿੱਚ ਆਪਾਂ ਕਰ ਰਹੇ ਹਾਂ। ਸੋ ਅੱਜ ਇੱਕ ਨਵਾਂ ਟੌਪਿਕ ਰਹੂਗਾ ਵੀ, ਜਲਦੀ ਜਲਦੀ ਜੁੜ ਜਾਓ, ਯਾਤਰਾ ਨਾਲ ਸੰਬੰਧਿਤ ਟੌਪਿਕ ਰਹੇਗਾ, ਠੀਕ ਹੈ। ਸੋ ਹਾਂ, ਇੱਕ ਵਾਰੀ ਦੇਖ ਲਓ ਵੀ ਆਵਾਜ਼ ਕਲੀਅਰ ਹੈ, ਨੈਟਵਰਕ ਸਹੀ ਹੈ, ਫਿਰ ਹੀ ਆਪਾਂ ਕਲਾਸ ਨੂੰ ਅੱਗੇ ਵਧਾਵਾਂਗੇ, ਫਿਰ ਹੀ ਅੱਗੇ ਚਲਾਵਾਂਗੇ, ਠੀਕ ਹੈ। ਜਿੰਨਾ ਟਾਈਮ ਕਲਾਸ ਦੇ ਵਿੱਚ ਨੈਟਵਰਕ ਦੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਨੈਟਵਰਕ ਦੀ ਕੋਈ ਪ੍ਰੋਬਲਮ ਆਉਂਦੀ ਹੈ, ਓਨਾ ਟਾਈਮ ਕਲਾਸ ਕਰਨ ਦਾ ਕੋਈ ਫਾਇਦਾ ਨਹੀਂ ਹੈ, ਠੀਕ।
ਪ੍ਰੋਬਲਮ ਆਉਂਦੀ ਹੈ ਜਾਂ ਨੈਟਵਰਕ ਦੀ ਕੋਈ ਪ੍ਰੋਬਲਮ ਆਉਂਦੀ ਹੈ, ਓਨਾ ਟਾਈਮ ਕਲਾਸ।
ਹਾਂ, ਬਿਲਕੁਲ ਆਵਾਜ਼ ਓਕੇ ਹੈ, ਸਭ ਕੁਝ ਘੈਂਟ ਆ। ਸਾਰਿਆਂ ਨੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਵੀ ਗੁੱਡ ਆਫਟਰਨੂਨ ਜਿੰਨੇ ਤੁਸੀਂ ਪਹੁੰਚੇ ਹੋ, ਠੀਕ ਹੈ। ਅੱਜ ਦੀ ਕਲਾਸ ਬਹੁਤ ਹੀ ਵਧੀਆ ਕਲਾਸ ਰਹਿਣ ਵਾਲੀ ਹੈ ਤੁਹਾਡੇ ਸਾਹਮਣੇ। ਹਾਲੇ ਤੱਕ ਤੁਸੀਂ ਟੈਲੀਗ੍ਰਾਮ ਚੈਨਲ ਨਹੀਂ ਜੁਆਇਨ ਕੀਤਾ, ਜੁਆਇਨ ਕਰੋ। WhatsApp group ਨਹੀਂ ਜੁਆਇਨ ਕੀਤਾ, ਜੁਆਇਨ ਕਰੋ। ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰਨ ਵਾਸਤੇ ਵੀਡੀਓ ਦੇ ਡਿਸਕ੍ਰਿਪਸ਼ਨ ਤੁਹਾਨੂੰ ਇੱਕ ਲਿੰਕ ਮਿਲ ਜਾਣਾ, ਠੀਕ ਹੈ। ਤੇ WhatsApp join ਕਰ ਸਕਦੇ ਹੋ ਤੁਸੀਂ, ਨਾਮ ਲਿਖ ਦਿਓ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਚਾਰ ਗੱਲਾਂ ਲਿਖ ਕੇ ਭੇਜ ਦਿਓ, ਤੁਹਾਨੂੰ ਫ੍ਰੀ WhatsApp group 'ਚ ਵੀ ਐਡ ਕਰ ਲਿਆ ਜਾਊਗਾ, ਠੀਕ ਹੈ। ਸੋ ਇੰਨੀਆਂ ਗੱਲਾਂ ਤੁਸੀਂ ਲਿਖ ਕੇ ਭੇਜ ਦੇਣੀਆਂ। ਇੱਕ ਵਾਰੀ ਮੈਂ ਚੈੱਕ ਕਰ ਲੈਣਾ ਸਾਰੇ ਜਣੇ ਜਿੰਨੇ ਤੁਸੀਂ ਵਾਚ ਕਰ ਰਹੇ ਹੋ, ਠੀਕ ਹੈ। ਸਾਰੇ ਜਣੇ ਲਾਈਕ ਕਰ ਦਿਓ ਇੱਕ ਵਾਰੀ, ਸਾਰੇ ਜਣੇ ਸ਼ੇਅਰ ਕਰ ਦਿਓ। ਆਵਾਜ਼ ਮੈਨੂੰ ਦੱਸ ਦਿਓ ਵੀ ਕਲੀਅਰ ਹੈਗੀ ਹੈ।
ਸਾਰੇ ਨੇ ਲਾਈਕ ਕਰ ਦਿਓ ਇੱਕ ਵਾਰੀ, ਸਾਰੇ ਨੇ ਸ਼ੇਅਰ ਕਰ ਦਿਓ।
ਹਾਂ, ਆਵਾਜ਼ ਬਿਲਕੁਲ ਕਲੀਅਰ ਚੱਲ ਰਹੀ ਹੈ, ਮੇਰੇ ਅਕੋਰਡਿੰਗ ਆਵਾਜ਼ ਕਲੀਅਰ ਹੈ, ਕੋਈ ਚੱਕਰ ਨਹੀਂ। ਸੋ ਕੀ ਹੈ ਵੀ ਅੱਜ ਦੀ ਕਲਾਸ ਦਾ ਟੌਪਿਕ ਰਹੂਗਾ ਬਹੁਤ ਹੀ ਇੰਪੋਰਟੈਂਟ। ਉਸ ਤੋਂ ਪਹਿਲਾਂ ਦੇਖ ਲਈਏ ਵੀ ਆਹ ਕੋਰਸ ਨੇ ਫੋਲੋ ਕਰ ਸਕਦੇ ਹੋ, ਜਿੱਥੇ ਤੁਹਾਨੂੰ ਹਰੇਕ ਟੌਪਿਕ ਦਾ ਵੀਡੀਓ ਲੈਕਚਰ ਥਿਉਰੀ ਚ ਮਿਲੂਗਾ, ਐਮਸੀਕਿਊ ਨੋਟਸ, ਪੀਵਾਈਕਿਊ, ਜੋ ਚੀਜ਼ ਚਾਹੋਗੇ ਉਹ ਚੀਜ਼ ਮਿਲੂਗੀ। ਈਟੀਟੀ ਵਾਲਿਆਂ ਵਾਸਤੇ ਫੁੱਲ ਕੋਰਸ ਹੈ, ਇਹਨਾਂ ਦੇ ਉੱਪਰ ਵੀ ਆਪਣੇ ਹੁਣ ਆਫਰ ਚੱਲ ਰਿਹਾ, ਠੀਕ ਹੈ। ਇਹ ਕੋਰਸ ਤੁਹਾਨੂੰ ਜਿਹੜਾ ਚਾਲੀ ਪਰਸੈਂਟ ਆਫ ਤੇ ਮਿਲ ਰਿਹਾ, ਠੀਕ ਹੈ। ਜਦੋਂ ਵੀ ਕਿਸੇ ਨੇ ਕੋਰਸ ਲੈਣਾ ਚਾਲੀ ਪਰਸੈਂਟ ਆਫ, ਚਾਲੀ ਪਰਸੈਂਟ ਆਫ, ਕੋਈ ਵੀ ਕੋਰਸ ਲੈਣਾ, ਠੀਕ ਹੈ। ਉਸ ਤੋਂ ਬਾਅਦ ਵੀ ਨਵੇਂ ਕੋਰਸ ਇੱਕ ਲਾਂਚ ਕਰ ਦਿੱਤੇ ਗਏ ਆ, ਜਿਹੜੇ ਕਿ ਸਿਰਫ ਨੋਟਸ ਕੋਰਸ ਨੇ। ਜਿਹੜੇ ਸਟੂਡੈਂਟ ਕਹਿੰਦੇ ਅਸੀਂ ਸਿਰਫ ਇਕੱਲੇ ਨੋਟਸਾਂ ਦੇ ਰਾਹੀਂ ਪੜ੍ਹਨਾ ਹੈ, ਈਟੀਟੀ ਵਾਲਿਆਂ ਵਾਸਤੇ ਜਿਹੜਾ ਕੋਰਸ ਹੈਗਾ ਚਾਰ ਸਬਜੈਕਟ ਦਾ ਕੋਰਸ ਆ, ਮੈਥ ਨੂੰ ਛੱਡ ਕੇ, ਕਿਉਂਕਿ ਮੈਥ ਦੇ ਨੋਟਸ ਨਹੀਂ ਹੁੰਦੇ। ਸਿਰਫ ਸੱਤ ਸੌ ਨੜਿਨਵੇਂ ਦਾ ਕੋਰਸ ਲਾਂਚ ਕੀਤਾ ਆਪਾਂ। ਤੇ ਇਸ ਤੋਂ ਇਲਾਵਾ ਜਿਹੜੇ PSTET ਐਸਐਸਟੀ ਆ, ਉਹਨਾਂ ਵਾਸਤੇ ਸਿਰਫ ਨੌ ਸੌ ਨੜਿਨਵੇਂ ਦਾ ਕੋਰਸ ਲਾਂਚ ਕੀਤਾ। ਈਟੀਟੀ ਵਾਲਾ ਜਿਹੜਾ ਕੋਰਸ ਆ ਵਾਲਾ, ਠੀਕ ਹੈ, ਜਿਨ੍ਹਾਂ ਨੇ ਇਹ ਕੋਰਸ ਲੈਣਾ, ਜਿੱਥੇ ਥਿਉਰੀ ਨੋਟਸ ਸਾਰੇ ਤੁਹਾਨੂੰ ਸੀਡੀਪੀ ਦੇ, ਪੰਜਾਬੀ ਦੇ, ਇੰਗਲਿਸ਼ ਦੇ, EVS ਦੇ theory notes with M C Q notes ਤੁਹਾਨੂੰ ਇਸ ਕੋਰਸ 'ਚ ਮਿਲਣਗੇ। ਇਹ ਕੋਰਸ ਲੈਣਾ, ਇਹ ਤੇ ਆਫਰ ਵੀ ਚੱਲ ਰਿਹਾ, ਸੱਤ ਸੌ ਨੜਿਨਵੇਂ ਨਹੀਂ, ਇਹ ਤੇ ਤੀਹ ਪਰਸੈਂਟ ਆਫ ਕਰ ਸਕਦੇ ਹੋ। ਉਹਦੇ ਕੂਪਨ ਅੱਜ ਰਾਤੀ ਬਾਰਾਂ ਵਜੇ ਪਾ ਸਕਦੇ ਹੋ। ਕੂਪਨ ਯੂਜ਼ ਕਰਕੇ ਇਹ ਕੋਰਸ ਸਿਰਫ ਤੁਹਾਨੂੰ ਪੰਜ ਸੌ ਪਚੱਤਰ ਦਾ ਪੈ ਜਾਊਗਾ, ਠੀਕ ਹੈ। ਇਹ ਕੋਰਸ ਲੈ ਸਕਦੇ ਹੋ, ਅੱਜ ਰਾਤੀ ਬਾਰਾਂ ਤੱਕ ਆਫਰ ਹੈ। ਪਰ ਜਿਹੜਾ ਐਸਐਸਟੀ ਵਾਲਿਆਂ ਵਾਸਤੇ ਨੌ ਸੌ ਨੜਿਨਵੇਂ ਦੇ ਰਹੂਗਾ, ਇਹ ਤੇ ਕੋਈ ਆਫਰ ਨਹੀਂ। ਆਹ ਵਾਲਾ ਕੋਰਸ ਕਾਮਨ ਕੋਰਸ ਹੈ, ਜਿਹੜਾ ਕਿ ਵੀਡੀਓ ਲੈਕਚਰ ਨਾਲ ਸੰਬੰਧਿਤ ਸਾਰੇ ਵੀਡੀਓ ਲੈਕਚਰਸ, ਜਿੱਥੇ ਤੁਹਾਨੂੰ ਸਾਰੇ ਥਿਉਰੀ ਨੋਟਸ ਵਗੈਰਾ ਹਰ ਇੱਕ ਚੀਜ਼ ਮਿਲੂਗੀ। ਇਹ ਵਾਲਾ ਤੇਰਾਂ ਸੌ ਨੜਿਨਵੇਂ ਦਾ ਕੋਰਸ ਹੈ, ਇਹ ਤੇ ਵੀ ਚਾਲੀ ਪਰਸੈਂਟ ਆਫ ਹੈ। ਇਹ ਵੀ ਤੁਹਾਨੂੰ ਕਾਫੀ ਹਜ਼ਾਰ ਤੋਂ ਮਤਲਬ ਘੱਟ ਦਾ ਪਏਗਾ, ਲਗਭਗ ਅੱਠ ਅੱਠ ਨੌ ਸੌ ਦਾ ਪੈ ਜਾਣਾ, ਠੀਕ ਹੈ। ਆਹ ਵਾਲੇ ਐਪ ਦੇ ਉੱਪਰ ਹੀ ਜਾ ਕੇ ਕੋਰਸ ਪ੍ਰੋਵਾਈਡ ਹੁੰਦੇ। ਐਪ ਨੂੰ ਡਾਊਨਲੋਡ ਕਰ ਲਓ, M S W study app ਹੈ, ਪਲੇ ਸਟੋਰ ਤੇ ਆ ਕੇ ਐਪ ਡਾਊਨਲੋਡ ਕਰ ਸਕਦੇ ਹੋ। ਅੱਜ ਦੀ ਕਲਾਸ ਦਾ ਪਹਿਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ ਗਿਆ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਕੀ ਰਹੇਗਾ। ਪਹਿਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ ਵੀ, ਆਨਸਰ ਕਰੋ ਕੀ ਰਹਿਣਾ। ਚੈਨਲ ਤੇ ਨਵੇਂ ਆ,
ਕੀ ਰਹੇਗਾ?
ਪਹਿਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ ਵੀ, ਆਨਸਰ ਕਰੋ ਪਲੀਜ਼।
ਹਾਂ, ਆਵਾਜ਼ ਕਲੀਅਰ ਹੈ, ਨੈਟਵਰਕ ਸਹੀ ਆ। ਸਾਰਿਆਂ ਨੇ ਵਧੀਆ ਤਰੀਕੇ ਨਾਲ ਆਨਸਰ ਕਰੋ ਵੀ ਕੋਈ ਨੈਟਵਰਕ ਦੀ ਤੁਹਾਨੂੰ ਪ੍ਰੋਬਲਮ ਨਹੀਂ ਆਉਂਦੀ ਅੱਜ, ਠੀਕ ਹੈ। ਸੋ ਅੱਜ ਕੋਸ਼ਿਸ਼ ਹੈ ਕਿ ਨੈਟਵਰਕ ਦੀ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ ਇੱਕ ਵੀ ਪਰਸੈਂਟ। ਪਹਿਲੇ ਪ੍ਰਸ਼ਨ ਦਾ ਆਨਸਰ ਕਰੋ ਕੀ ਹੋਣਾ। ਪਹਿਲਾ ਪ੍ਰਸ਼ਨ ਹੈ, ਕਹਿੰਦੇ ਵੀ ਯਾਤਰਾ, ਅੱਜ ਦਾ ਟੌਪਿਕ ਵੀ ਯਾਤਰਾ ਨਾਲ ਸੰਬੰਧਿਤ ਹੈ, ਠੀਕ ਹੈ। ਯਾਤਰਾ, ਯਾਤਰਾ ਨਾਲ ਸੰਬੰਧਿਤ ਟੌਪਿਕ ਹੈ। ਕਹਿੰਦੇ ਵੀ ਯਾਤਰਾ ਨਾਲ ਸੰਬੰਧਿਤ ਗਲਤ ਬਿਆਨ ਦੇਖਿਆ ਗਿਆ ਵੀ ਯਾਤਰਾ ਅਸਲ ਦੇ ਵਿੱਚ ਕੀ ਨਹੀਂ ਹੈਗੀ। ਕਹਿੰਦੇ ਟਰੈਵਲਿੰਗ ਦਾ ਹੀ ਟੌਪਿਕ ਆ, ਤੁਹਾਡੇ ਸਿਲੇਬਸ 'ਚ ਦਿੱਤਾ ਹੋਇਆ, ਇਹਦੇ ਨਾਲ ਸੰਬੰਧਿਤ ਪ੍ਰਸ਼ਨ ਕਰਾਂਗੇ। ਕਹਿੰਦੇ ਯਾਤਰਾ ਨਾਲ ਸੰਬੰਧਿਤ ਸਖਤ ਗਲਤ ਬਿਆਨ ਕੀ ਹੈ? ਕਹਿੰਦੇ ਯਾਤਰਾ ਕਰਨ ਨਾਲ ਕਹਿੰਦੇ ਨਵੀਆਂ ਥਾਵਾਂ ਦੀ ਖੋਜ ਹੁੰਦੀ ਹੈ, ਇਹ ਤਾਂ ਬਿਲਕੁਲ ਸਹੀ ਆ। ਜਿਵੇਂ ਕਿ ਤੁਹਾਨੂੰ ਪਤਾ ਇੱਕ ਆਪਣੇ ਪੁਰਾਣੇ ਸਮੇਂ ਦੇ ਵਿੱਚ ਇੱਕ ਚੌਦਾਂ ਸੌ ਲਗਭਗ ਕੁਛ ਦੇ ਵਿੱਚ ਇੱਕ ਯਾਤਰੀ ਆਇਆ ਸੀ ਵਾਸਕੋ ਡੀ ਗਾਮਾ ਪੁਰਤਗਾਲ ਤੋਂ, ਠੀਕ ਆ, ਉਹਨੇ ਸਮੁੰਦਰੀ ਰਸਤਾ ਖੋਜਿਆ ਸੀ, ਠੀਕ ਹੈ। ਯਾਤਰਾ ਦੇ ਨਾਲ ਖੋਜ ਹੁੰਦੀ ਹੈ, ਇਹ ਗੱਲ ਤਾਂ ਸਹੀ ਆ। ਇਹਨਾਂ ਨੇ ਗਲਤ ਪੁੱਛੀ ਆ, ਇਹਨਾਂ ਨੇ ਕੀ ਪੁੱਛਿਆ? ਗਲਤ, ਆਪਾਂ ਲੱਭਣੀ ਹੈ ਗਲਤ। ਅੱਗੇ ਲਿਖਿਆ ਦੂਸਰੀ ਗੱਲ, ਕਹਿੰਦੇ ਸਫਰਨਾਮਾ ਇੱਕ ਦੂਜੇ ਦੇ ਸੱਭਿਆਚਾਰ, ਅੱਛਾ ਯਾਤਰਾ ਸਫਰਨਾਮਾ ਨਹੀਂ, ਹਾਂ ਸਫਰਨਾਮਾ ਵੀ ਉਹੀ ਹੋ ਗਿਆ, ਸਫਰ ਕਰਨਾ ਹੈ, ਇੱਕੋ ਹੀ ਚੀਜ਼ ਹੈ। ਕਹਿੰਦੇ ਸਫਰਨਾਮਾ ਇੱਕ ਦੂਜੇ ਦੇ ਸੱਭਿਆਚਾਰ ਨੂੰ ਸਮਝਣ ਵਿੱਚ ਮਦਦ ਨਹੀਂ ਕਰਦਾ। ਮੰਨ ਲਓ ਜਦੋਂ ਅਸੀਂ ਇੱਥੋਂ ਪੰਜਾਬ ਚੋਂ ਚੱਲ ਕੇ ਬਿਹਾਰ ਜਾਵਾਂਗੇ, ਯਾਤਰਾ ਕਰਾਂਗੇ, ਜਾਂ ਅਸੀਂ ਕਿਤੇ ਹੋਰ ਸਟੇਟ 'ਚ ਜਾਵਾਂਗੇ, ਉਹਦੇ ਨਾਲ ਸਾਨੂੰ ਕਿਸੇ ਹੋਰ ਸਟੇਟ ਦਾ ਸੱਭਿਆਚਾਰ ਸਮਝਣ ਵਿੱਚ ਮਦਦ ਮਿਲੂਗੀ, ਮਿਲੂਗੀ ਨਾ? ਇਹਨਾਂ ਨੇ ਗਲਤ ਪੁੱਛਿਆ, ਕਹਿੰਦੇ ਨਹੀਂ ਮਿਲਦੀ। ਆਹੀ ਚੀਜ਼ ਆਨਸਰ ਤੁਹਾਡਾ ਬੀ ਆਉਣਾ, ਆਨਸਰ ਤੁਹਾਡਾ ਬੀ ਆਉਣਾ। ਇਹ ਚੀਜ਼ ਗਲਤ ਹੈ, ਇਹ ਚੀਜ਼ ਕੀ ਆ ਵੀ ਗਲਤ ਹੈ। ਆਨਸਰ ਵੀ ਤੁਹਾਡਾ ਬੀ ਬਣ ਗਿਆ, ਆਨਸਰ ਤੁਹਾਡਾ ਬੀ ਬਣ ਗਿਆ। ਪਹਿਲੇ ਸਵਾਲ ਦਾ ਆਨਸਰ ਆ ਗਿਆ, ਤਾੜੀਆਂ ਲਾ ਦਿਓ ਇੱਕ ਵਾਰੀ ਸਾਰਿਆਂ ਨੇ ਵੀ, ਹਨਾ। ਪਹਿਲੇ ਸਵਾਲ ਦਾ ਆਨਸਰ ਆ ਗਿਆ। ਅਗਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ ਗਿਆ ਨੈਕਸਟ ਵੀ, ਦੋ ਨੰਬਰ ਪ੍ਰਸ਼ਨ ਅੱਜ ਦੀ ਕਲਾਸ ਦਾ, ਦੋ ਨੰਬਰ। ਕਹਿੰਦੇ ਵੀ ਕਿਸ ਚੀਨੀ ਯਾਤਰੀ ਨੂੰ ਪ੍ਰਿੰਸਸ ਆਫ ਪਿਲਗ੍ਰਿਮਸ ਕਿਹਾ ਗਿਆ ਹੈ? ਬਹੁਤ ਇੰਪੋਰਟੈਂਟ ਪ੍ਰਸ਼ਨ, ਕਰੋ ਵੀ। ਕਹਿੰਦੇ ਵੀ ਕਿਸ ਚੀਨੀ ਯਾਤਰੀ ਨੂੰ, ਕਿਸ ਚੀਨੀ ਯਾਤਰੀ ਨੂੰ princess of prince of pilgrims ਕਿਹਾ ਗਿਆ ਹੈ? ਫਾਹੀਜਾਨ, ਇਹਨੂੰ ਫਾਹੀਜਾਨ ਬੋਲਦੇ, ਇੱਥੇ ਫਾਈ ਹਿਊਨ ਲਿਖਿਆ, ਇਹਨੂੰ ਕਈ ਵਾਰ ਲਿਖਦੇ ਆ ਫਾਈਜਾਨ, ਠੀਕ ਹੈ। ਮੈਂ ਇੱਥੇ ਲਿਖਦਾ ਫਾਈਜਾਨ, ਫਾਈਜਾਨ, ਠੀਕ ਹੈ। ਅਲਬਰੂਨੀ, ਹਿਊਨਸਾਂਗ ਜਾਂ ਮੈਕਸਨੀਜ਼, ਸਾਰਿਆਂ ਦੇ ਨਾਮ ਲਿਖੇ ਆ ਤੇ ਸਾਰਿਆਂ ਦੇ ਆਨਸਰ ਕਰ ਦਿਓ ਤੁਸੀਂ, ਸਾਰਿਆਂ ਦੇ ਆਨਸਰ ਕਰ ਦਿਓ ਜਲਦੀ ਜਲਦੀ। ਕਹਿੰਦੇ ਕਿਸ ਚੀਨੀ ਯਾਤਰੀ ਨੂੰ ਪ੍ਰਿੰਸ ਆਫ ਪਿਲਗ੍ਰਿਮਸ ਬੋਲਿਆ ਜਾਂਦਾ ਹੈ? ਪ੍ਰਸ਼ਨ ਦਾ ਆਨਸਰ ਕਰੋ ਵੀ। ਹੂੰ ਪਹਿਲਾਂ ਤੁਹਾਡੇ ਕੋਲੇ ਜਿਹੜਾ ਫਾਹੀਜਾਨ ਹੈ, ਠੀਕ ਹੈ, ਇੱਕ ਪ੍ਰਸਿੱਧ ਚੀਨੀ ਬੋਧੀ ਭਿਕਸ਼ੂ ਸੀ, ਠੀਕ ਹੈ, ਚੀਨ ਦੇ ਵਿੱਚੋਂ ਆਇਆ ਸੀ ਜਿਹੜਾ ਫਾਹੀਜਾਨ, ਆਹ ਚੀਨ ਦਾ ਸੀ ਬੰਦਾ, ਇਹ ਉੱਥੋਂ ਦਾ ਇੱਕ ਬੋਧੀ ਭਿਕਸ਼ੂ ਸੀ, ਭਿਕਸ਼ੂ, ਠੀਕ ਹੈ, ਬਹੁਤ ਪ੍ਰਸਿੱਧ ਸੀ ਇਹ ਫਾਹੀਜਾਨ ਜਿਹੜਾ ਤੁਹਾਡੇ ਸਾਹਮਣੇ ਲਿਖਿਆ ਹੋਇਆ, ਠੀਕ ਹੈ।
ਇਹ ਇਹਨੂੰ ਨਹੀਂ ਕਿਹਾ ਜਾਊਗਾ, ਇਹ ਤਾਂ ਆਨਸਰ ਨਹੀਂ ਬਣਦਾ, ਠੀਕ ਹੈ, ਇਹ ਆਨਸਰ ਨਹੀਂ ਬਣਦਾ। ਉਦੋਂ ਬਾਅਦ ਉਦੋਂ ਬਾਅਦ ਤੁਹਾਡੇ ਕੋਲੇ ਆ ਗਈ ਬਈ ਆਪਸ਼ਨ ਨੰਬਰ ਬੀ, ਅਲਬਰੂਨੀ। ਜਿਹੜਾ ਅਲਬਰੂਨੀ ਹੈ ਵੀ, ਇਹ ਉਜ਼ਬੇਕਿਸਤਾਨ ਦਾ ਇੱਕ ਇਸਲਾਮੀ ਵਿਦਵਾਨ ਸੀ। ਇਹ ਕੀ ਸੀ ਵੀ ਅਬਜੇਕ ਅਬ ਕੀ ਬੋਲਦੇ ਇਹਨੂੰ, ਉਹ ਲਿਖ ਕੇ ਦੇਖ ਲਈਏ, ਉਜ਼ਬੇਕ ਉਜ਼ਬੇਕਿਸਤਾਨ, ਸੌਰੀ ਉਜ਼ ਹਾਂ ਉਜ਼ਬੇਕਿਸਤਾਨ, ਉਜ਼ਬੇਕਿਸਤਾਨ ਦਾ ਕੀ ਸੀਗਾ ਵੀ ਇਹ ਇੱਕ ਵਿਦਵਾਨ ਸੀ ਅਲਬਰੂਨੀ, ਠੀਕ ਹੈ। ਇਹਦਾ ਰਾਈਟ ਆਨਸਰ ਤੁਹਾਡਾ ਹਿਊਨ ਸਾਂਗ ਆਊਗਾ, ਸੀ। ਜਿਹਨਾਂ ਸੀ ਆ ਗਿਆ, ਵੈਰੀ ਗੁੱਡ, ਠੀਕ ਹੈ, ਹਿਊਨ ਸਾਂਗ ਆ ਗਿਆ। ਇਹ ਸੀ ਜਿਹੜਾ ਬੰਦਾ ਹਿਊਨ ਸਾਂਗ, ਇਹਨੂੰ ਪ੍ਰਿੰਸ ਆਫ ਪਿਲਗ੍ਰਿਮਸ ਕਿਹਾ ਗਿਆ, ਠੀਕ ਹੈ। ਇਹਨੇ ਬੋਧੀ ਬੋਧੀ ਗ੍ਰੰਥ ਪ੍ਰਾਪਤ ਕਰਨ ਲਈ ਰਾਜਾ ਹਰਸ਼ ਸੀ ਜਿਹੜਾ, ਰਾਜਾ ਹਰਸ਼, ਠੀਕ ਹੈ, ਉਹਦੇ ਰਾਜ ਦੇ ਦੌਰਾਨ ਇਹਨੇ ਭਾਰਤ ਦੀ ਯਾਤਰਾ ਕੀਤੀ ਸੀ। ਇਸ ਬੰਦੇ ਨੇ ਹਰਸ਼ਵਰਧਨ ਦੇ ਸਮੇਂ ਭਾਰਤ ਦੇ ਵਿੱਚ ਆਇਆ ਸੀ, ਆਹ ਵਾਲਾ ਹਿਊਨ ਸਾਂਗ ਸੀ ਜਿਹੜਾ, ਠੀਕ ਹੈ। ਇਹਦਾ ਰਾਈਟ ਆਨਸਰ ਵੀ ਇਹੀ ਬਣਨਾ, ਇਸੇ ਨੂੰ ਪਿਲਗ੍ਰਿਮਸ ਕਿਹਾ ਗਿਆ, ਇਸ ਨੂੰ ਪ੍ਰਿੰਸ ਆਫ ਪਿਲਗ੍ਰਿਮਸ ਕਿਹਾ ਗਿਆ। ਰਾਈਟ ਆਨਸਰ ਤੁਹਾਡਾ ਹਿਊਨ ਸਾਂਗ ਆ ਗਿਆ, ਸੀ ਆਨਸਰ ਓਕੇ ਹੈ, ਠੀਕ ਹੈ, ਸੀ ਓਕੇ ਹੈ। ਆ ਮੈਕਸਨੀਜ਼ ਕੌਣ ਸੀ? ਇੱਕ ਜਨਾਨੀ ਰਾਜਦੂਤ ਸੀ, ਠੀਕ ਹੈ, ਜਨਾਨ ਦਾ ਰਾਜਦੂਤ ਸੀ। ਬਈ ਸਾਰੀਆਂ ਗੱਲਾਂ ਤੁਹਾਨੂੰ ਦੱਸਤੀਆਂ। ਅਗਲਾ ਪ੍ਰਸ਼ਨ ਕਰ ਦੋ ਕੀ ਰਹਿਣਾ। ਤਿੰਨ ਨੰਬਰ ਪ੍ਰਸ਼ਨ ਤੇ ਪਹੁੰਚ ਗਏ, ਤਿੰਨ ਦਾ ਆਨਸਰ ਕਰ ਦੋ ਕੀ ਆਉਣਾ। ਪ੍ਰਸ਼ਨ ਨੰਬਰ ਤਿੰਨ ਦਾ ਆਨਸਰ ਵੀ, ਤਿੰਨ ਦਾ ਆਨਸਰ ਕਰੋ ਜਲਦੀ ਜਲਦੀ, ਕੀ ਹੋਣਾ।
ਪ੍ਰਸ਼ਨ ਨੰਬਰ ਤਿੰਨ ਦਾ ਆਨਸਰ ਵੀ।
ਤਿੰਨ ਨੰਬਰ ਪ੍ਰਸ਼ਨ ਕਹਿੰਦੇ ਤਹਿਕੀਕ ਏ ਹਿੰਦ ਕਿਤਾਬ ਉਲ ਹਿੰਦ ਹੇਠ ਲਿਖਿਆਂ ਵਿੱਚੋਂ ਕਿਸ ਦੀਆਂ ਕਿਤਾਬਾਂ ਸੀ? ਕਹਿੰਦੇ ਤਹਿਕੀਕ ਏ ਹਿੰਦ ਜਾਂ ਕਿਤਾਬ ਉਲ ਹਿੰਦ ਕਿਸ ਦੀਆਂ ਕਿਤਾਬਾਂ ਸੀ ਵੀ? ਅਲਬਰੂਨੀ, ਇਬਨ ਬਤੂਤਾ, ਫਾਈਜ਼ਾਨ ਜਾਂ ਵਾਸਕੋ ਡੀ ਗਾਮਾ। ਵਾਸਕੋ ਡੀ ਗਾਮਾ ਦੀ ਗੱਲ ਮੈਂ ਤੁਹਾਨੂੰ ਹੁਣੇ ਕਰਕੇ ਹਟਿਆ ਸੀ। ਸੋ ਇਹਦਾ ਰਾਈਟ ਆਨਸਰ ਤੁਹਾਡਾ ਕੀ ਹੋਣਾ? ਜਿਨ੍ਹਾਂ ਨੂੰ ਪਤਾ ਕਰ ਦਿਓ। ਬਹੁਤ ਸਾਰੇ ਕਹਿੰਦੇ ਹੋਣਗੇ ਵੀ ਇਹ ਅਸੀਂ ਕਿਉਂ ਕਰ ਰਹੇ ਹਾਂ, ਵੀ ਤਾਂ ਅਸੀਂ EVS ਕਰ ਰਹੇ ਹਾਂ, ਅਸੀਂ ਤਾਂ ਕਰ ਰਹੇ ਹਾਂ ਵਾਤਾਵਰਨ ਸਿੱਖਿਆ, ਵੀ ਆਹ ਬੰਦੇ ਤੁਸੀਂ ਹਿਸਟਰੀ ਵਾਲੇ ਪੜ੍ਹਾਈ ਜਾਂਦੇ ਹੋ। ਬਈ ਕਿਉਂ ਨਾ ਪੜ੍ਹੀਏ, ਜਦੋਂ ਵਾਤਾਵਰਨ ਦੇ ਵਿੱਚ ਤੁਹਾਡੇ ਟੌਪਿਕ ਹੈ ਟਰੈਵਲਿੰਗ, ਟਰੈਵਲਿੰਗ ਯਾਤਰਾ, ਯਾਤਰਾ, ਤੇ ਇਹ ਬੰਦੇ ਉਹ ਨੇ ਜਿਨ੍ਹਾਂ ਨੇ ਯਾਤਰਾਵਾਂ ਕੀਤੀਆਂ ਪੁਰਾਣੇ ਸਮੇਂ 'ਚ, ਬਹੁਤ ਪਹਿਲੇ ਬੰਦੇ ਯਾਤਰੀ ਨੇ ਇਹ, ਠੀਕ ਹੈ, ਟਰੈਵਲਿੰਗ ਕੀਤੀ ਇਹਨਾਂ ਨੇ, ਤਾਂ ਇਸੇ ਕਰਕੇ ਬੰਦੇ ਪੜ੍ਹਨੇ ਪੈਂਦੇ ਆ, ਠੀਕ ਹੈ, ਇਸ ਕਰਕੇ ਬੰਦੇ ਪੜ੍ਹਨੇ ਪੈਂਦੇ ਆ, EVS ਦੇ ਵਿੱਚ ਵੀ ਪ੍ਰਸ਼ਨ ਪੁੱਛੇ ਜਾਂਦੇ ਆ। ਚਲੋ, ਸੋ ਇਹਨਾਂ ਦੇ ਵਿੱਚ ਵੀ ਰਾਈਟ ਆਨਸਰ ਤੁਹਾਡਾ ਕੀ ਹੋਣਾ? ਅਲਬਰੂਨੀ ਸਹੀ ਆਊਗਾ, ਠੀਕ ਹੈ। ਕਿਤਾਬ ਉਲ ਹਿੰਦ ਜਾਂ ਤਹਿਕੀਕ ਏ ਹਿੰਦ ਇਹ ਕਿਹਦੀ ਹੈ ਵੀ? ਅਲਬਰੂਨੀ ਦੀ ਕਿਤਾਬ ਹੈ ਇਹ। ਪਹਿਲਾ ਨੰਬਰ ਜਿਹੜਾ ਤੁਹਾਡਾ ਲਿਖਿਆ ਹੈ ਬੰਦੇ ਦਾ, ਉਹ ਆਨਸਰ ਸਹੀ ਹੈ, ਆਹ ਵਾਲਾ ਅਲਬਰੂਨੀ, ਠੀਕ ਹੈ, ਅਲਬਰੂਨੀ ਬਿਲਕੁਲ ਓਕੇ ਆ। ਜਿਹੜਾ ਇਬਨ ਬਤੂਤਾ, ਕਈ ਵਾਰੀ ਇਹਦੀ ਕਿਤਾਬ ਪੁੱਛ ਲੈਣ, ਇਹਦੀ ਕਿਤਾਬ ਦਾ ਨਾਮ ਆ ਰੁਹੇਲਾ, ਠੀਕ ਹੈ, ਇਹਦੀ ਕਿਤਾਬ ਦਾ ਨਾਮ ਆ ਰੁਹੇਲਾ, ਰੁਹੇਲਾ ਇਹਦੀ ਕਿਤਾਬ ਹੈ, ਠੀਕ ਹੈ, ਇਹ ਗੱਲ ਤੁਸੀਂ ਯਾਦ ਰੱਖਣੀ ਹੈ। ਚਲੋ ਵੀ ਬਾਕੀ ਤੁਹਾਨੂੰ ਆਹ ਪੁਰਤਗਾਲੀ ਬਾਰੇ ਦੱਸਤਾ ਸੀ, ਬੰਦਾ ਪੁਰਤਗਾਲੀ ਸੀ, ਵਾਸਕੋ ਡੀ ਗਾਮਾ ਜਿਹੜਾ, ਇਹ ਪੁਰਤਗਾਲ ਦਾ ਬੰਦਾ ਸੀ, ਠੀਕ ਹੈ। ਚਲੋ ਨੈਕਸਟ ਚਾਰ ਨੰਬਰ ਕਹਿੰਦੇ ਵੀ ਸ਼ਿਵਾਨੀ ਦੇ ਸ਼ਿਵਾਨੀ ਦੇ ਪਿਤਾ ਸ਼ਿਵਾਨੀ ਦੇ ਪਿਤਾ ਸੜਕ ਰਾਹੀਂ ਅੰਮ੍ਰਿਤਸਰ ਤੋਂ ਕੋਲਕਾਤਾ ਗਏ। ਸ਼ਿਵਾਨੀ ਚਲੋ ਕੋਈ ਲੜਕੀ ਹੈ, ਕਹਿੰਦੇ ਵੀ ਸੜਕ ਰਾਹੀਂ ਅੰਮ੍ਰਿਤਸਰ ਤੋਂ ਕੋਲਕਾਤਾ ਗਏ, ਉਸ ਸੜਕ ਦਾ ਕੀ ਨਾਮ ਹੈ ਜਿਸ ਤੋਂ ਉਹ ਸਫ਼ਰ ਕਰਦਾ ਸੀ ਵੀ? ਠੀਕ ਆ, ਕੋਲਕਾਤਾ ਤੋਂ ਜਿਹੜੀ ਅੰਮ੍ਰਿਤਸਰ ਨੂੰ ਸੜਕ ਜਾਂਦੀ ਆ, ਐਂ ਪੁੱਛਿਆ ਗਿਆ। ਉਹਨੂੰ ਔਰੰਗ ਅਕਬਰ ਮਾਰਗ ਕਹਿੰਦੇ ਆ, ਔਰੰਗਜ਼ੇਬ ਮਾਰਗ ਕਹਿੰਦੇ ਆ, ਉਹਨੂੰ ਸ਼ਾਹਜਹਾਂ ਮਾਰਗ ਕਹਿੰਦੇ ਆ, ਜਾਂ ਉਹਨੂੰ ਸ਼ੇਰਸ਼ਾਹ ਸੂਰੀ ਮਾਰਗ ਕਹਿੰਦੇ ਆ। ਅੱਜ ਕੱਲ੍ਹ ਉਹਨੂੰ ਐਨ ਐਚ ਵਨ ਬੋਲਦੇ ਆ, ਠੀਕ ਹੈ। ਐਨ ਐਚ ਵਨ ਰਾਜਪੁਰੇ ਤੁਸੀਂ ਜਾਂਦੇ ਹੋ, ਤੁਸੀਂ ਪਟਿਆਲੇ ਤੋਂ ਅੱਗੇ ਰਾਜਪੁਰੇ ਤੋਂ ਜਾਂਦਾ ਸਰਹੰਦ ਨੂੰ ਉਹ, ਠੀਕ ਆ, ਫਿਰ ਲੁਧਿਆਣੇ ਹੁੰਦਾ ਜਾਂਦਾ, ਇੱਧਰ ਦਿੱਲੀ ਅੰਬਾਲਾ ਇੱਧਰ ਜਾਂਦਾ, ਠੀਕ ਹੈ। ਇਹ ਉਹ ਮਾਰਗ ਦੀ ਗੱਲ ਹੋ ਰਹੀ ਆ, ਠੀਕ ਹੈ, ਅੰਮ੍ਰਿਤਸਰ ਤੱਕ ਜਾਂਦਾ। ਸੋ ਇਹ ਕਿਹੜਾ ਮਾਰਗ ਆ, ਉਹਨੂੰ ਬੋਲਦੇ ਆ ਅਸੀਂ ਸ਼ੇਰਸ਼ਾਹ ਸੂਰੀ ਮਾਰਗ। ਸ਼ੇਰਸ਼ਾਹ ਸੂਰੀ ਮਾਰਗ ਤੋਂ ਤੁਹਾਡਾ ਰਾਈਟ ਆਨਸਰ ਆਉਣਾ, ਠੀਕ ਹੈ। ਸ਼ੇਰਸ਼ਾਹ ਸੂਰੀ ਮਾਰਗ ਦਾ ਰਾਈਟ ਆਨਸਰ ਆਉਣਾ ਵੀ, ਠੀਕ ਹੈ। ਆਨਸਰ ਤੁਹਾਡਾ ਡੀ, ਸ਼ੇਰਸ਼ਾਹ ਸੂਰੀ ਮਾਰਗ। ਓਕੇ, ਕਲੀਅਰ, ਸ਼ੇਰਸ਼ਾਹ ਸੂਰੀ ਮਾਰਗ ਤੁਹਾਡਾ ਬਿਲਕੁਲ ਆਨਸਰ ਓਕੇ ਆ ਵੀ। ਚਲੋ ਚੱਲਦੇ ਹਾਂ ਨੈਕਸਟ ਅਗਲੇ ਪ੍ਰਸ਼ਨ ਤੇ। ਅਗਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ ਗਿਆ। ਕਹਿੰਦੇ ਪੂਰਬ ਪੱਛਮੀ ਕੋਰੀਡੋਰ ਕਿੱਥੋਂ ਚੱਲਦਾ ਵੀ? ਪੂਰਬ ਪੱਛਮੀ ਕੋਰੀਡੋਰ ਕਿੱਥੋਂ ਚੱਲਦਾ ਹੈ? ਸਿਲਚਰ ਤੋਂ ਕਹਿੰਦੇ ਪੋਰਬੰਦਰ ਤੱਕ, ਸਿਲਚਰ ਤੋਂ ਪੋਰਬੰਦਰ ਤੱਕ ਚੱਲਦਾ। ਅੱਗੇ ਹੈਗਾ ਕਹਿੰਦੇ ਕਟਕ ਤੋਂ ਪੋਰਬੰਦਰ ਤੱਕ ਚੱਲਦਾ, ਕੋਲਕਾਤਾ ਤੋਂ ਅਹਿਮਦਾਬਾਦ ਤੱਕ ਚੱਲਦਾ ਵੀ। ਆਨਸਰ ਕਰੋ। ਅੱਜ ਕਿਵੇਂ ਵੀ ਘਟ ਜਿਓ, ਇੱਕ ਦਿਨ ਕਲਾਸ ਨਹੀਂ ਲੱਗੀ, ਕਿਵੇਂ ਘਟ ਗਏ ਤੁਸੀਂ? ਹਾਂ ਚਲੋ ਇੱਛਾ ਤੁਹਾਡੀ ਹੈ। ਮੈਨੂੰ ਨੈਟਵਰਕ ਦੀ ਕੋਈ ਪ੍ਰੋਬਲਮ ਦੱਸੋ, ਨੈਟਵਰਕ ਦੀ ਤਾਂ ਨਹੀਂ ਕੋਈ ਪ੍ਰੋਬਲਮ ਆਈ? ਕਲਾਸ ਬਿਲਕੁਲ ਸਹੀ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ? ਜੇਕਰ ਕਲਾਸ ਬਿਲਕੁਲ ਸਹੀ ਚੱਲ ਰਹੀ ਹੈ ਤਾਂ ਮੈਨੂੰ ਦੱਸ ਦਿਓ। ਹਾਂ, ਜੇ ਮਾੜੀ ਮੋਟੀ ਵੀ ਨੈਟਵਰਕ ਦੀ ਕੋਈ ਪ੍ਰੋਬਲਮ ਆਈ ਹੈ ਤਾਂ ਵੀ ਦੱਸ ਦਿਓ ਵੀ ਨੈਟਵਰਕ ਦੀ ਪ੍ਰੋਬਲਮ ਆਈ ਹੈ, ਕਲਾਸ ਰੁਕੀ ਹੈ, ਫਿਰ ਮੈਨੂੰ ਦੱਸ ਦਿਓ ਵੀ, ਠੀਕ ਹੈ, ਕਿਉਂਕਿ ਅੱਜ ਆਪਾਂ ਬਾਏ ਕੇਬਲ ਜਿਹੜਾ ਨੈਟਵਰਕ ਲਿਆ ਹੋਇਆ। ਕਰੋ ਆਨਸਰ ਵੀ। ਸੋ ਰਾਈਟ ਆਨਸਰ ਤੁਹਾਡਾ ਕੀ ਹੋਣਾ ਇਸ ਪ੍ਰਸ਼ਨ ਦਾ? ਬਿਲਕੁਲ ਪੰਜ ਦਾ ਆਨਸਰ, ਹਾਂ ਸਹੀ ਹੈ ਵੀ ਤੁਹਾਡਾ। ਪੱਛਮੀ ਪੂਰਬੀ ਕੋਰੀਡੋਰ ਕਿੱਥੋਂ ਚੱਲਦਾ ਹੈ? ਸਿਲਚਰ ਤੋਂ ਚੱਲਦਾ ਵੀ ਪੋਰਬੰਦਰ ਤੱਕ, ਠੀਕ ਹੈ, ਸਿਲਚਰ ਤੋਂ ਪੋਰਬੰਦਰ, ਇਹ ਆਨਸਰ ਤੁਹਾਡਾ ਬਿਲਕੁਲ ਰਾਈਟ ਹੈ। ਨੈਕਸਟ ਪ੍ਰਸ਼ਨ, ਅਗਲਾ ਪ੍ਰਸ਼ਨ ਹੈ ਛੇ ਨੰਬਰ। ਛੇ ਨੰਬਰ ਪ੍ਰਸ਼ਨ ਦਾ ਆਨਸਰ ਕਰੋ ਵੀ ਕੀ ਹੋਣਾ। ਛੇ ਨੰਬਰ ਪ੍ਰਸ਼ਨ ਤੁਹਾਡੀ ਸਕਰੀਨ ਤੇ ਹੈ, ਆਨਸਰ ਕਰ ਦਿਓ ਜਲਦੀ ਜਲਦੀ ਕੀ ਹੋਣਾ ਛੇ ਨੰਬਰ ਪ੍ਰਸ਼ਨ।
ਨੰਬਰ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ, ਆਨਸਰ ਕਰ ਦਿਓ ਜਲਦੀ ਜਲਦੀ।
ਹਾਂ, ਛੇ ਨੰਬਰ ਪ੍ਰਸ਼ਨ ਤੁਹਾਡੀ ਸਕਰੀਨ ਤੇ, ਆਨਸਰ ਕਰ ਦਿਓ ਕੀ ਹੋ ਗਿਆ। ਕਹਿੰਦੇ ਭਾਰਤੀ ਰੇਲਵੇ ਬਾਰੇ ਸਹੀ ਕਥਨ ਦੱਸੋ। ਭਾਰਤੀ ਰੇਲਵੇ ਬਾਰੇ ਸਹੀ ਕਥਨ ਲੱਭੋ ਤੇ ਆਨਸਰ ਕਰੋ ਜਲਦੀ ਜਲਦੀ। ਭਾਰਤੀ ਰੇਲਵੇ ਬਾਰੇ ਸਹੀ ਕਥਨ ਕੀ ਹੈ? ਪ੍ਰਸ਼ਨ ਦਾ ਆਨਸਰ ਕੀ ਹੋਵੇਗਾ ਵੀ? ਭਾਰਤੀ ਰੇਲਵੇ ਬਾਰੇ ਸਹੀ ਕਥਨ ਲੱਭਣਾ ਤੁਸੀਂ, ਲੱਭ ਦੋ ਕੀ ਹੋਣਾ ਵੀ। ਕਰੋ ਜਲਦੀ ਜਲਦੀ ਭਾਰਤੀ ਰੇਲਵੇ ਬਾਰੇ ਸਹੀ ਕਥਨ। ਬੀ, ਸੀ, ਏ ਤੇ ਡੀ ਜਾਂ ਬੀ ਸੀ ਡੀ ਜਾਂ ਏ ਬੀ ਸੀ ਸਾਰੇ। ਕਹਿੰਦੇ ਪਹਿਲੀ ਗੱਲ ਹੈ ਭਾਰਤ ਵਿੱਚ ਕਹਿੰਦੇ ਵੀਹ ਰੇਲਵੇ ਡਿਵੀਜ਼ਨ ਹੈ। ਦੂਸਰੀ ਗੱਲ ਕਹਿੰਦੇ ਭਾਰਤੀ ਰੇਲਵੇ ਸੋਲਾਂ ਅਪ੍ਰੈਲ ਉੱਨੀ ਸੌ ਤਰਵੰਜਾ ਨੂੰ ਸ਼ੁਰੂ ਹੋਈ। ਅੱਗੇ ਕਹਿੰਦੇ ਭਾਰਤੀ ਰੇਲਵੇ ਏਸ਼ੀਆ ਦਾ ਸਭ ਤੋਂ ਵੱਡਾ ਤੇ ਵਿਸ਼ਵ ਦਾ ਚੌਥਾ ਸਭ ਤੋਂ ਵੱਡਾ ਰੇਲਵੇ ਹੈ। ਦੁਨੀਆ ਦਾ ਸਭ ਤੋਂ ਵੱਡਾ, ਦੁਨੀਆ ਦਾ ਸਭ ਤੋਂ ਛੋਟਾ ਪਲੇਟਫਾਰਮ ਗੋਰਖਪੁਰ ਹੈ। ਦੱਸੋ ਵੀ ਸਾਰੀਆਂ ਗੱਲਾਂ ਤੁਹਾਨੂੰ ਸਹੀ ਲੱਗ ਰਹੀਆਂ ਜਾਂ ਸਾਰੀਆਂ ਤੁਹਾਨੂੰ ਗਲਤ ਲੱਗ ਰਹੀਆਂ? ਹੂੰ ਕਰੋ ਵੀ, ਕਰੋ ਜਲਦੀ ਜਲਦੀ।
ਹਾਂ ਵੀ ਆਨਸਰ ਕਰ ਦਿਓ ਜਲਦੀ ਜਲਦੀ। ਦੇਖੋ ਜਿਹੜੀ ਲਾਸਟ ਵਾਲੀ ਚੀਜ਼ ਹੈ, ਗੋਰਖਪੁਰ ਕਹਿੰਦੇ ਦੁਨੀਆ ਦਾ ਸਭ ਤੋਂ ਲੰਬਾ ਪਲੇਟਫਾਰਮ ਵਿੱਚੋਂ ਇੱਕ ਸੀ, ਸਭ ਤੋਂ ਛੋਟਾ ਨਹੀਂ, ਠੀਕ ਹੈ। ਇਹ ਤਾਂ ਗਲਤ ਹੈ, ਆਹ ਚੀਜ਼ ਤਾਂ ਗਲਤ ਆ ਵੀ, ਜਿਹ 'ਚ ਡੀ ਆਨਸਰ ਨਹੀਂ ਬਣੂਗਾ, ਆ ਨਹੀਂ ਬਣਨਾ, ਆ ਨਹੀਂ ਬਣਨਾ, ਠੀਕ ਹੈ, ਆਹ ਆਨਸਰ ਨਹੀਂ ਬਣਦੇ। ਹੁਣ ਆਨਸਰ ਤੁਹਾਡਾ ਏ ਤੇ ਡੀ ਚੋਂ ਆਉਣਾ, ਏ ਤੇ ਡੀ ਚੋਂ ਆਉਣਾ, ਏ ਤੇ ਡੀ ਚੋਂ ਆਨਸਰ ਬਣਨਾ ਤੁਹਾਡਾ, ਠੀਕ ਹੈ। ਉਹ ਤੋਂ ਬਾਅਦ ਵੀ ਤੁਹਾਡੀ ਆਹ ਚੀਜ਼ ਕਰੈਕਟ ਹੈ ਕਿ ਏਸ਼ੀਆ ਦਾ ਸਭ ਤੋਂ ਵੱਡਾ, ਵਿਸ਼ਵ ਦਾ ਚੌਥਾ, ਠੀਕ ਹੈ, ਜਿਹ 'ਚ ਸੀ ਆਨਸਰ ਆ ਗਿਆ ਉਹ ਸਹੀ ਹੈ। ਸੀ ਹੁਣ ਕੀ 'ਚ ਹੈ? ਪਹਿਲੇ 'ਚ ਹੀ ਹੈ, ਠੀਕ ਹੈ, ਮਤਲਬ ਇਹਦੇ ਵਿੱਚ ਵੀ ਸੀ ਹੈ, ਇਹਦੇ ਵਿੱਚ ਵੀ ਹੈ, ਠੀਕ ਹੈ। ਹੁਣ ਸੀ ਦੋ 'ਚ ਹੋ ਗਿਆ, ਫਿਰ ਵੀ ਅੱਗੇ ਗੜਬੜ ਪੈਂਦੀ ਹੈ। ਹੁਣ ਆਪਾਂ ਦੇਖ ਲਿਆ ਵੀ ਬੀ ਆਪਸ਼ਨ ਜਿਹੜੀ ਬੀ ਤੁਹਾਡੇ ਸਾਹਮਣੇ ਆ, ਬੀ ਗਲਤ ਹੈ ਕਿਉਂਕਿ ਅਠਾਰਾਂ ਸੌ ਤਰਵੰਜਾ ਸੀ, ਨਾ ਕਿ ਅਠਾਰਾਂ ਸੌ ਉੱਨੀ ਸੌ ਤਰਵੰਜਾ, ਇਹ ਗਲਤ ਹੋ ਗਈ। ਹੁਣ ਜਿਹ 'ਚ ਬੀ ਆ ਉਹ ਨਹੀਂ ਬਣਦਾ, ਠੀਕ ਹੈ। ਸੋ ਫਿਰ ਆਨਸਰ ਕੀ ਬਣਿਆ ਬਈ? ਆਨਸਰ ਤਾਂ ਗੜਬੜ ਹੋ ਗਈ, ਆ ਵੀ ਗਲਤ ਹੋ ਗਿਆ ਤੁਹਾਡਾ। ਹਾਂ, ਇੱਕ ਵਾਰੀ ਦੇਖ ਲਈਏ ਵੀ ਥੋੜ੍ਹਾ ਜਿਹਾ ਧਿਆਨ ਨਾਲ, ਧਿਆਨ ਨਾਲ ਦੇਖ ਲਈਏ ਵੀ ਪ੍ਰਸ਼ਨ ਦੇ ਵਿੱਚ ਕੋਈ ਗਲਤੀ ਨਾ ਹੋਵੇ, ਠੀਕ ਹੈ। ਗੋਰਖਪੁਰ ਵਾਲਾ ਵੀ ਦੁਨੀਆ ਦਾ ਸਭ ਤੋਂ ਛੋਟਾ ਪਲੇਟਫਾਰਮ ਗੋਰਖਪੁਰ ਹੈ, ਠੀਕ ਹੈ। ਇਹਦੀ ਆਪਾਂ ਗੱਲ ਕਰ ਲਈਏ, ਦੁਨੀਆ ਦਾ ਕਿਹਾ ਇੱਥੇ, ਤੇ ਇਹ ਗਲਤ ਹੈ। ਇੱਥੇ ਆਪਾਂ ਲਿਖ ਲੈਂਦੇ ਆ ਯਾਰ, ਡੀ ਗਲਤ ਆ ਤੁਹਾਡਾ ਨੰਬਰ ਇੱਕ ਤੇ, ਠੀਕ ਹੈ, ਡੀ ਗਲਤ ਹੈ। ਇਹਨਾਂ ਨੇ ਪੁੱਛਿਆ ਕੀ ਹੈ? ਸਹੀ ਕਥਨ ਪੁੱਛਿਆ। ਡੀ ਗਲਤ ਆ ਤੁਹਾਡਾ ਵੀ, ਤੁਹਾਡਾ ਬੀ ਵੀ ਗਲਤ ਹੈ, ਤੁਹਾਡਾ ਬੀ ਵੀ ਗਲਤ ਹੈ, ਠੀਕ ਹੈ। ਹੁਣ ਰਹਿ ਗਿਆ ਸੀ ਤੇ ਏ, ਹੁਣ ਰਹਿ ਗਿਆ ਸੀ ਤੇ ਏ। ਭਾਰਤ ਕਹਿੰਦੇ ਵੀਹ ਰੇਲਵੇ ਡਿਵੀਜ਼ਨਾਂ ਵਿੱਚ ਵੰਡਿਆ, ਇਹ ਵੀ ਗਲਤ ਹੈ। ਸੱਤਰ ਰੇਲਵੇ ਡਿਵੀਜ਼ਨ ਨੇ ਭਾਰਤ 'ਚ ਵੀ, ਠੀਕ ਹੈ, ਇਹ ਵੀ ਗਲਤ ਹੈ। ਤਾਂ ਕਹਿਣ ਵਾਲੇ ਏ ਵੀ ਗਲਤ ਹੈ, ਹੁਣ ਏ ਵੀ ਗਲਤ ਹੈ। ਫਿਰ ਸਾਡੇ ਕੋਲੇ ਆਨਸਰ ਕੀ ਬਣੂਗਾ? ਸਹੀ ਪੁੱਛਿਆ ਤਾਂ ਇੱਕੀ ਵੱਜ ਗਿਆ, ਇਹਦੇ ਵਿੱਚ ਆਨਸਰ ਹੀ ਨਹੀਂ ਸਹੀ ਹੈਗਾ ਬਈ, ਆਪਸ਼ਨ ਦੇ ਵਿੱਚ ਆਨਸਰ ਹੀ ਨਹੀਂ ਸਹੀ ਹੈਗਾ ਮੇਰੇ ਅਕੋਰਡਿੰਗ। ਹੁਣ ਸਾਡੇ ਕੋਲੇ ਸੀ ਬਚ ਗਿਆ ਸੀ, ਜਿਹੜੀ ਸੀ ਚੀਜ਼ ਆ ਉਹ ਕਰੈਕਟ ਹੈ, ਜਿਹੜੀ ਸੀ ਚੀਜ਼ ਆ ਕਰੈਕਟ ਆ ਆਹ ਵਾਲੀ, ਠੀਕ ਹੈ। ਤਾਂ ਇਸ ਪ੍ਰਸ਼ਨ ਦਾ ਆਨਸਰ ਆਪਾਂ ਆਹ ਆਪਸ਼ਨਾਂ ਚੋਂ ਤਾਂ ਬਣਾ ਨਹੀਂ ਸਕਦੇ, ਇਹਨਾਂ ਚੋਂ ਤਾਂ ਬਣਾ ਨਹੀਂ ਸਕਦੇ। ਆਨਸਰ ਸਾਡਾ ਵੈਸੇ ਐ ਬਣ ਜਾਊਗਾ ਜੇ ਇਹਨਾਂ ਨੇ ਐਦਾਂ ਪੁੱਛ ਲਿਆ, ਇਹਨੂੰ ਮੰਨ ਲਓ ਨਿਚਲੇ ਭਾਗ ਨੂੰ ਸਾਰੇ ਨੂੰ ਕੱਟ ਹੀ ਦਿਓ, ਨਿਚਲਾ ਭਾਗ ਸਾਰਾ ਕੱਟ ਦਿਓ, ਠੀਕ ਹੈ। ਇਹ ਮੰਨ ਲਓ ਪ੍ਰਸ਼ਨ ਨੂੰ ਉੱਪਰ ਤੱਕ ਹੀ ਰੱਖ ਲਓ ਇਕੱਲਾ, ਠੀਕ ਹੈ, ਪਹਿਲੇ ਤੱਕ ਹੀ ਰੱਖ ਲਓ, ਤਾਂ ਆਨਸਰ ਸਾਡਾ ਇਹਦੇ ਅਕੋਰਡਿੰਗ ਸੀ ਬਣ ਜਾਊਗਾ, ਠੀਕ ਹੈ। ਤਾਂ ਇੱਥੇ ਆਪਸ਼ਨਾਂ ਗਲਤ ਨੇ ਵੀ, ਠੀਕ ਹੈ। ਤਾਂ ਆਨਸਰ ਸਾਡਾ ਸੀ ਵਾਲਾ ਆਹ ਗੱਲ ਸਹੀ ਆ, ਬਾਕੀ ਸਾਰੀਆਂ ਗੱਲਾਂ 'ਚ ਗਲਤ ਨੇ। ਐਦਾਂ ਬਣਨਾ ਸੀ ਪ੍ਰਸ਼ਨ ਇਹ, ਥੋੜ੍ਹੀ ਜਿਹੀ ਗੜਬੜਾ ਕਿਤੇ ਨਾ ਕਿਤੇ ਕੋਈ ਗਲਤੀ ਹੋ ਗਈ। ਅਗਲਾ ਪ੍ਰਸ਼ਨ ਨੈਕਸਟ ਆ ਗਿਆ ਸੱਤ, ਕਹਿੰਦੇ ਭਾਰਤ ਵਿੱਚ ਪਹਿਲੀ ਯਾਤਰੀ ਰੇਲ ਗੱਡੀ ਕਦੋਂ ਸ਼ੁਰੂ ਹੋਈ? ਆ ਹੁਣੇ ਮੈਂ ਤੁਹਾਨੂੰ ਦੱਸ ਕੇ ਹਟਿਆ, ਭਾਰਤ ਵਿੱਚ ਪਹਿਲੀ ਯਾਤਰੀ ਰੇਲ ਗੱਡੀ ਕਦੋਂ ਸ਼ੁਰੂ ਹੋਈ ਵੀ?
ਪਹਿਲੀ ਯਾਤਰੀ ਰੇਲ ਗੱਡੀ ਕਦੋਂ ਸ਼ੁਰੂ ਹੋਈ? ਸੋਲਾਂ ਅਪ੍ਰੈਲ ਅਠਾਰਾਂ ਸੌ ਤਰਵੰਜਾ, ਮੁੰਬਈ ਤੋਂ ਥਾਣੇ ਤੱਕ, ਮੁੰਬਈ ਤੋਂ ਮੁੰਬਈ ਤੋਂ ਥਾਣੇ ਤੱਕ ਚੱਲੀ ਵੀ। ਥਾਣਾ, ਥਾਣਾ ਇੱਕ ਜਗ੍ਹਾ ਸੀ, ਠੀਕ ਹੈ। ਪਹਿਲੀ ਅਠਾਰਾਂ ਸੌ ਤਰਵੰਜਾ, ਸੋਲਾਂ ਅਪ੍ਰੈਲ, ਸੋਲਾਂ ਅਪ੍ਰੈਲ। ਰਾਈਟ ਆਨਸਰ ਤੁਹਾਡਾ ਜਿੰਨਾ ਸੀ ਆ ਗਿਆ, ਵੈਰੀ ਗੁੱਡ। ਅਗਲਾ ਪ੍ਰਸ਼ਨ, ਨੈਕਸਟ ਪ੍ਰਸ਼ਨ ਆ ਗਿਆ, ਕਰ ਦੋ ਵੀ ਨੈਕਸਟ ਪ੍ਰਸ਼ਨ ਕਰੋ। ਕਹਿੰਦੇ ਵੀ ਜਦੋਂ ਰੇਲ ਜਦੋਂ ਕੋਈ ਰੇਲ ਗੱਡੀ ਰਾਹੀਂ ਅਹਿਮਦਾਬਾਦ ਤੋਂ ਕੇਰਲਾ ਜਾਂਦਾ ਹੈ ਤਾਂ ਕਈ ਸੁਰੰਗਾਂ ਵਿੱਚੋਂ ਲੰਘਦਾ ਹੈ। ਇਹ ਸੁਰੰਗਾਂ ਪਹਾੜੀਆਂ ਵਿੱਚੋਂ ਹਨ। ਇਹ ਸੁਰੰਗਾਂ ਕਹਿੰਦੇ ਕਿਹੜੀਆਂ ਪਹਾੜੀਆਂ ਵਿੱਚ ਐ ਪੁੱਛਿਆ ਗਿਆ। ਪੂਰਬੀ ਘਾਟ ਦੀਆਂ ਪਹਾੜੀ ਵਿੱਚ ਸੁਰੰਗਾਂ ਮਿਲਦੀਆਂ, ਵਿੰਧਿਆਂਚਲ ਦੇ ਵਿੱਚ, ਅਰਾਵਲੀ ਦੇ ਵਿੱਚ ਜਾਂ ਪੱਛਮੀ 'ਚ? ਇਹਨਾਂ ਨੇ ਲਿਖਿਆ ਹੋਇਆ ਅਹਿਮਦਾਬਾਦ। ਅਹਿਮਦਾਬਾਦ ਤੋਂ ਜੇ ਅਸੀਂ ਕੇਰਲਾ ਜਾਣਾ ਹੈ, ਅਹਿਮਦਾਬਾਦ ਤੋਂ ਅਸੀਂ ਕਿੱਥੇ ਜਾਣਾ? ਕੇਰਲਾ। ਅਹਿਮਦਾਬਾਦ ਪਤਾ ਕਿੱਥੇ ਹੈ? ਗੁਜਰਾਤ ਦੇ ਵਿੱਚ ਹੈ। ਹੁਣ ਜੇ ਆਪਾਂ ਇੱਥੇ ਭਾਰਤ ਦਾ ਨਕਸ਼ਾ ਬਣਾ ਲਈਏ, ਤੁਹਾਨੂੰ ਗੱਲ ਥੋੜ੍ਹੀ ਸਮਝ ਆ ਜੂਗੀ, ਠੀਕ ਹੈ। ਭਾਰਤ ਦਾ ਨਕਸ਼ਾ ਬਣਾ ਲਈਏ, ਤੁਹਾਨੂੰ ਗੱਲ ਸਮਝ ਆ ਜੂਗੀ ਅਸਲ ਦੇ ਵਿੱਚ ਕਹਿੰਦੇ ਕੀ ਪਏ ਆ, ਠੀਕ ਹੈ। ਮਤਲਬ ਇੱਥੇ ਜੇ ਇੱਥੇ ਜੇ ਗੁਜਰਾਤ ਹੈ, ਇੱਥੇ ਜੇ ਕੇਰਲਾ, ਠੀਕ ਹੈ, ਇੱਥੇ ਜੇ ਕੇਰਲਾ, ਮਤਲਬ ਇੱਥੋਂ ਰੇਲ ਗੱਡੀ ਐ ਜਾਂਦੀ ਹੈ, ਐ ਜਾਂਦੀ ਹੈ, ਤਾਂ ਵੀ ਫਿਰ ਕੀ ਹੋਊਗਾ? ਅਹਿਮਦਾਬਾਦ ਤੋਂ ਕੇਰਲਾ ਵੱਲ ਜੇ ਅਸੀਂ ਜਾਵਾਂਗੇ ਤਾਂ ਕੀ ਹੋਊਗਾ ਵੀ? ਤਾਂ ਕਿਹੜੀ ਪਹਾੜੀ ਆਊਗੀ? ਪੂਰਬੀ ਘਾਟ ਆਊਗੀ, ਵਿੰਧਿਆਂਚਲ ਆਊਗੀ ਜਾਂ ਅਰਾਵਲੀ ਪਰਬਤ ਜਾਂ ਪੱਛਮੀ? ਤਾਂ ਰਾਈਟ ਆਨਸਰ ਤੁਹਾਡਾ ਕੀ ਹੋਣਾ ਚਾਹੀਦਾ? ਇੱਥੇ ਹੀ ਕਰਨਾ, ਇੱਥੇ ਹੀ ਕਰਨਾ, ਇਸ ਤਰੀਕੇ ਨਾਲ ਆਨਸਰ ਆਉਣਾ। ਤਾਂ ਪੱਛਮੀ ਘਾਟ ਆਊਗੀ, ਠੀਕ ਹੈ। ਇੱਥੇ ਇੱਥੇ ਪੱਛਮੀ ਘਾਟ ਦੀਆਂ ਪਹਾੜੀਆਂ ਆਉਂਦੀਆਂ ਨੇ, ਠੀਕ ਹੈ, ਉਹਨਾਂ ਵਿੱਚੋਂ ਲੰਘਣਾ ਪੈਂਦਾ, ਠੀਕ ਹੈ। ਤੁਹਾਨੂੰ ਪਤਾ ਹੀ ਇੱਧਰਲੇ ਪਾਸੇ ਪੱਛਮ ਹੈ, ਪੱਛਮ ਹੈ, ਇੱਧਰਲੇ ਪਾਸੇ ਪੂਰਬ, ਤਾਂ ਪੱਛਮੀ ਘਾਟ ਦੀਆਂ ਪਹਾੜੀਆਂ ਆਉਂਦੀਆਂ। ਰਾਈਟ ਆਨਸਰ ਤੁਹਾਡਾ ਡੀ ਆਉਣਾ। ਉੱਥੋਂ ਦੇ ਸੁਰੰਗਾਂ ਵਿੱਚੋਂ ਲੰਘਣਾ ਪੈਂਦਾ ਰੇਲ ਗੱਡੀ ਨੂੰ ਕੇਰਲਾ ਤੱਕ ਜਾਣ ਵਾਸਤੇ। ਅਲਬਰੂਨੀ ਕੌਣ ਸੀ? ਅਲਬਰੂਨੀ ਬਾਰੇ ਮੈਂ ਤੁਹਾਨੂੰ ਦੱਸ ਕੇ ਹਟਿਆ ਹੁਣੇ। ਅਲਬਰੂਨੀ ਕੌਣ ਸੀ? ਆਨਸਰ ਕਰੋ ਜਲਦੀ ਜਲਦੀ। ਅਲਬਰੂਨੀ ਬਾਰੇ ਮੈਂ ਪਹਿਲਾਂ ਹੀ ਦੱਸਤਾ ਤੁਹਾਨੂੰ ਪ੍ਰਸ਼ਨ ਦੇ ਵਿੱਚ। ਅਲਬਰੂਨੀ ਕੌਣ ਸੀ? ਆਨਸਰ ਕਰੋ ਜਲਦੀ ਜਲਦੀ। ਇੱਕ ਔਖਾ ਜਿਹਾ ਸ਼ਬਦ ਸੀ ਜਿਹੜਾ ਤੁਹਾਨੂੰ ਮੈਂ ਲਿਖ ਕੇ ਦੱਸਿਆ ਸੀ। ਅਲਬਰੂਨੀ ਕੌਣ ਸੀ? ਹਾਂ, ਅਲਬਰੂਨੀ ਕੌਣ ਸੀ? ਕਹਿੰਦੇ ਇੱਕ ਯਾਤਰੀ ਜਿਸ ਨੇ ਭਾਰਤੀ ਲੋਕਾਂ ਦੀ ਸੰਸਕ੍ਰਿਤੀ ਦਾ ਅਧਿਐਨ ਕੀਤਾ ਸੀ, ਜੋ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਦੀ ਯਾਤਰਾ ਕੀਤੀ ਸੀ ਇਹਨੇ। ਕਹਿੰਦੇ ਪਹਿਲੀ ਗੱਲ ਲਿਖੀ ਹੈ। ਦੂਸਰੀ ਕਹਿੰਦੇ ਇੱਕ ਕੁਤਬ ਸ਼ਾਹੀ ਸੁਲਤਾਨ ਜਿਸ ਨੇ ਲਗਭਗ ਚਾਲੀ ਸਾਲ ਦੇਸ਼ ਉੱਤੇ ਰਾਜ ਕੀਤਾ ਸੀ। ਅੱਗੇ ਕਹਿੰਦੇ ਅਫਗਾਨਿਸਤਾਨ ਦਾ ਇੱਕ ਵਪਾਰੀ ਜੋ ਸਾਡੇ ਦੇਸ਼ ਦੀਆਂ ਸੁੱਕੇ ਮੇਵੇ ਦੀਆਂ ਮੰਡੀਆਂ ਦਾ ਅਧਿਐਨ ਕਰਦਾ ਸੀ। ਕਹਿੰਦੇ ਉਜ਼ਬੇਕਿਸਤਾਨ ਦਾ ਇੱਕ ਯਾਤਰੀ ਜਿਸ ਨੇ ਕਿਤਾਬ ਲਿਖੀ ਸੀ ਜੋ ਸਾਡੇ ਦੇਸ਼ ਦੀ ਅਤੀਤ ਨੂੰ ਜਾਣਨ ਵਿੱਚ ਮਦਦਗਾਰ ਹੈ। ਆਹੀ ਆਨਸਰ ਆਉਣਾ ਹੈ, ਉਜ਼ਬੇਕਿਸਤਾਨ ਦਾ ਇੱਕ ਯਾਤਰੀ ਸੀ ਜਿਹਨੇ ਇੱਕ ਕਿਤਾਬ ਲਿਖੀ ਸੀ, ਅਲਬਰੂਨੀ। ਆਨਸਰ ਤੁਹਾਡਾ ਵੀ ਡੀ ਬੋਲੇਗਾ, ਆਨਸਰ ਤੁਹਾਡਾ ਡੀ ਬੋਲੇਗਾ। ਅਗਲਾ ਨੈਕਸਟ ਨੈਕਸਟ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ ਗਿਆ, ਅਗਲਾ ਕਰ ਦੋ। ਕਹਿੰਦੇ ਵੀ ਅਲਬਰੂਨੀ ਹੁਣ ਕਿਸ ਦੇਸ਼ ਤੋਂ ਆਏ ਸੀ ਵੀ? ਅੱਛਾ, ਅਲਬਰੂਨੀ ਕਹਿੰਦੇ ਕਿਸ ਦੇਸ਼ ਤੋਂ ਆਇਆ ਸੀ? ਇਹ ਤਾਂ ਫੇਰ ਉਹੀ ਪ੍ਰਸ਼ਨ ਆ ਗਿਆ, ਇੰਨਾ ਸੌਖਾ। ਅਬਜੇ ਉਜ਼ਬੇਕਿਸਤਾਨ ਤੋਂ ਆਇਆ ਸੀ, ਠੀਕ ਹੈ ਵੀ, ਬੜਾ ਔਖਾ। ਉਜ਼ਬੇਕਿਸਤਾਨ ਤੋਂ ਆਇਆ ਸੀ, ਕਾਹਲੀ ਪਤਾ ਨਹੀਂ ਗਲਤ ਕਿਉਂ ਬੋਲਿਆ ਜਾਂਦਾ। ਉਜ਼ਬੇਕਿਸਤਾਨ ਤੋਂ ਆਇਆ ਸੀ ਵੀ ਅਲਬਰੂਨੀ। ਆਨਸਰ ਤੁਹਾਡਾ ਕੀ ਹੋਣਾ? ਇਹ ਆਨਸਰ ਜਿਹਨਾਂ ਆ ਗਿਆ, ਵੈਰੀ ਗੁੱਡ, ਇਹ ਆਨਸਰ ਤੁਹਾਡਾ ਬਿਲਕੁਲ। ਅਗਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ, ਕਹਿੰਦੇ ਭਾਰਤ ਦੇ ਹੇਠਲੇ ਤੱਟਾਂ ਵਿੱਚੋਂ ਕਿਸ ਵਿੱਚ ਵੱਡੀ ਸੰਖਿਆ ਵਿੱਚ ਝੀਲ ਦੇਖੇ ਗਏ ਆ?
ਭਾਰਤ ਦੇ ਕਹਿੰਦੇ ਹੇਠਲੇ ਜਿਹੜੇ ਤੱਟਵਰਤੀ ਇਲਾਕੇ ਆ, ਉਹਨਾਂ ਦੇ ਵਿੱਚ ਕਹਿੰਦੇ ਸਭ ਤੋਂ ਵੱਧ ਝੀਲਾਂ ਕਹਿੰਦੇ ਕਿੱਥੇ ਨੇ? ਕੋਰੋਮੰਡਲ ਤੱਟ ਹੈਗਾ ਜਿਹੜਾ, ਇਹ ਤੱਟਾਂ ਦੇ ਨਾਮ ਹੈਗੇ ਆ, ਠੀਕ ਹੈ। ਕੋਕਣ ਹੈ, ਮਾਲਾਬਾਰ ਜਾਂ ਓਡੀਸ਼ਾ। ਆਨਸਰ ਕਰੋ ਵੀ ਜਲਦੀ ਜਲਦੀ। ਝੀਲਾਂ ਸਭ ਤੋਂ ਵੱਧ ਕਿੱਥੇ ਪਾਈਆਂ ਜਾਂਦੀਆਂ? ਝੀਲਾਂ ਸਭ ਤੋਂ ਵੱਧ ਇਹਨਾਂ ਚੋਂ ਕਿੱਥੇ ਪਾਈਆਂ ਜਾਂਦੀਆਂ, ਕਿਹੜੇ ਸਾਈਡ ਤੇ ਪਾਈਆਂ ਜਾਂਦੀਆਂ? ਆਨਸਰ ਕਰੋ ਜਲਦੀ ਜਲਦੀ। ਕੋਰੋਮੰਡਲ ਵੀ, ਜਿਹੜਾ ਕੋਰੋਮੰਡਲ ਹੈ, ਇਹ ਦੱਖਣ ਪੂਰਬੀ ਤੱਟ ਹੈ, ਜੋ ਝੀਲਾਂ ਨਾਲੋਂ ਡੈਲਟੇ ਲਈ ਵਧੇਰੇ ਜਾਣਿਆ। ਜਿਹੜਾ ਕੋਰੋਮੰਡਲ ਤੱਟ ਹੈਗਾ, ਉੱਥੇ ਡੈਲਟਾ ਦੇਖਣ ਨੂੰ ਮਿਲਦਾ, ਠੀਕ ਆ। ਜਿਹੜਾ ਕੋਕਣ ਹੈ, ਇਹ ਮਹਾਰਾਸ਼ਟਰ ਤੇ ਗੋਆ ਦੇ ਵਿਚਾਲੇ ਮਿਲਦਾ ਹੈ। ਪੱਛਮੀ ਤੱਟ ਹੈ ਇਹ ਕੋਕਣ ਜਿਹੜਾ, ਠੀਕ ਹੈ, ਪੱਛਮੀ ਤੱਟ ਹੈ ਇਹ, ਪੱਛਮੀ ਤੱਟ ਗੋਆ ਤੇ ਮਹਾਰਾਸ਼ਟਰ, ਠੀਕ ਹੈ। ਮਹਾਰਾਸ਼ਟਰ ਦਾ ਜਿਹੜਾ ਵਿਚਕਾਰਲਾ ਏਰੀਆ, ਉੱਥੇ ਇਹ ਤੱਟ ਹੈ ਕੋਕਣ ਤੱਟ, ਠੀਕ ਹੈ। ਕਿਹੜੇ ਪਾਸੇ ਆ ਗਿਆ ਫਿਰ ਇਹ? ਪੱਛਮ 'ਚ ਹੀ ਆ ਗਿਆ, ਠੀਕ ਹੈ। ਤੇ ਜਿਹੜਾ ਮਾਲਾਬਾਰ, ਇਹਦਾ ਰਾਈਟ ਆਨਸਰ ਆਊ ਤੁਹਾਡਾ ਮਾਲਾਬਾਰ, ਠੀਕ ਹੈ। ਮਾਲਾਬਾਰ ਬਿਲਕੁਲ ਸਹੀ ਹੈ। ਇਹ ਦੱਖਣ ਪੱਛਮੀ ਤੱਟ ਹੈਗਾ ਵੀ, ਦੱਖਣ ਪੱਛਮੀ ਹੈ। ਇੱਥੇ ਸਭ ਤੋਂ ਵੱਧ ਕਹਿੰਦੇ ਜਿਹੜੀਆਂ ਝੀਲਾਂ ਪਾਈਆਂ ਜਾਂਦੀਆਂ, ਠੀਕ ਹੈ। ਸੋ ਆਨਸਰ ਤੁਹਾਡਾ ਕੀ ਹੋਣਾ? ਝੀਲਾਂ ਲਈ ਮਸ਼ਹੂਰ ਹੈ ਇਹ ਇਹ ਵਾਲਾ ਤੱਟ। ਆਨਸਰ ਤੁਹਾਡਾ ਸੀ ਬਿਲਕੁਲ ਓਕੇ ਆ, ਠੀਕ ਹੈ ਵੀ। ਅਗਲਾ ਪ੍ਰਸ਼ਨ, ਹੁਣ ਉੜੀਸਾ ਬਾਰੇ ਬਹੁਤ ਇੰਪੋਰਟੈਂਟ ਜਾਣਕਾਰੀ ਹੋਣੀ ਚਾਹੀਦੀ ਤੁਹਾਨੂੰ। ਉੜੀਸਾ 'ਚ ਇੱਕ ਬਹੁਤ ਵੱਡੀ ਝੀਲ ਹੈ ਚਿਲਕਾ ਝੀਲ, ਤੁਹਾਨੂੰ ਪਤਾ ਚਾਹਣਾ ਚਾਹੀਦਾ ਨਾ। ਚਿਲਕਾ ਲੇਕ ਆ ਜਿਹੜੀ, ਜਿਹਨੂੰ ਅਸੀਂ ਖਾਰੇ ਪਾਣੀ ਦੀ ਝੀਲ ਵੀ ਕਹਿੰਦੇ, ਉਹ ਉੜੀਸਾ ਦੇ ਵਿੱਚ ਆ, ਠੀਕ ਹੈ। ਚਲੋ ਅਗਲਾ ਪ੍ਰਸ਼ਨ ਨੈਕਸਟ, ਕਹਿੰਦੇ ਭਾਰਤ ਦੀ ਸਭ ਤੋਂ ਲੰਬੀ ਸੁਰੰਗ ਕਿਹੜੀ ਹੈ? ਭਾਰਤ ਦੀ ਸਭ ਤੋਂ ਲੰਬੀ ਸੁਰੰਗ ਕਿਹੜੀ ਹੈ? Which of the longest tunnel of India? Bharat ਦੀ ਸਭ ਤੋਂ ਲੰਬੀ ਸੁਰੰਗ ਕਿਹੜੀ ਹੈ? ਚੇਨਈ ਨਾਸਰੀ, ਜਵਾਹਰ, ਚਰਈ ਨਾਸਰੀ, ਜਵਾਹਰ, ਜਿੱਤ ਲੇ। ਏ ਬੀ ਸੀ ਚਾਰ ਆਪਸ਼ਨਾਂ ਤੁਹਾਡੇ ਸਾਹਮਣੇ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਭਾਰਤ ਦੀ ਸਭ ਤੋਂ ਲੰਬੀ ਸੁਰੰਗ ਕਿਹੜੀ ਹੈ? ਆਨਸਰ ਕਰ ਦਿਓ ਜਲਦੀ ਜਲਦੀ। ਆਵਾਜ਼ ਆ ਰਹੀ ਹੈ ਕਲੀਅਰ? ਜਲਦੀ ਜਲਦੀ ਦੱਸ ਦਿਓ ਵੀ। ਭਾਰਤ ਦੀ ਸਭ ਤੋਂ ਲੰਬੀ ਸੁਰੰਗ ਕਿਹੜੀ ਹੈ? ਸੋ ਰਾਈਟ ਆਨਸਰ ਕਰ ਦਿਓ ਖਿੱਚ ਕੇ ਯਾਰ, ਖਿੱਚ ਕੇ। ਸੋ ਜਿਹੜਾ ਰਾਈਟ ਆਨਸਰ ਆ ਗਿਆ ਚੇਨਈ ਨਾਸ਼ਰੀ, ਠੀਕ ਹੈ। ਚੇਨਈ ਨਾਸ਼ਰੀ ਲਿਖਿਆ ਹੈ ਵੈਸੇ ਇੱਥੇ ਉੱਪਰ ਚੇਨਈ ਲਿਖਿਆ, ਇੱਥੋਂ ਇੰਗਲਿਸ਼ ਚ ਪੜ੍ਹ ਲਓ, ਇੱਥੇ ਪੰਜਾਬੀ ਚ ਤਾਂ ਗਲਤ ਲਿਖਿਆ ਪਿਆ, ਚੇਨਈ ਨਾਸਰੀ, ਠੀਕ ਹੈ। ਸੋ ਇਹ ਸਭ ਤੋਂ ਲੰਬੀ ਸੁਰੰਗ ਆ ਵੀ ਚੇਨਈ ਨਾਸਰੀ, ਠੀਕ ਹੈ। ਨੈਕਸਟ ਅਗਲਾ ਪ੍ਰਸ਼ਨ, ਅਗਲਾ ਪ੍ਰਸ਼ਨ ਕਰ ਲੈਂਦੇ ਆ ਵੀ ਕਰੋ। ਅਗਲਾ ਪ੍ਰਸ਼ਨ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਮਤਲਬ ਵੀ ਅੱਜ ਪ੍ਰਸ਼ਨ ਵੀ ਬਾਰਾਂ ਹੋਣਗੇ, ਠੀਕ ਹੈ। ਤੁਸੀਂ ਪੰਦਰਾਂ ਜਣੇ, ਇਹ ਪ੍ਰਸ਼ਨ ਬਾਰਾਂ ਰਹਿ ਗਏ ਵਿਚਾਰੇ। ਹੋ ਸਕਦਾ ਅੱਗੇ ਪ੍ਰਸ਼ਨ ਹੋਣ, ਇੱਕ ਵਾਰੀ ਚੈੱਕ ਕਰ ਲਈਏ, ਠੀਕ ਹੈ। ਇੱਕ ਵਾਰੀ ਦੇਖ ਲੈਂਦੇ ਆ, ਕਲਾਸ ਛੱਡ ਕੇ ਨਹੀਂ ਜਾਣਾ। ਆਪਣਾ ਅੱਜ ਦਾ ਟੌਪਿਕ ਹੈ ਟਰੈਵਲਿੰਗ। ਟਰੈਵਲਿੰਗ ਦਾ ਮਤਲਬ ਟੌਪਿਕ ਹੈ ਯਾਤਰਾ ਤੇ ਆਪਾਂ ਸੰਬੰਧਿਤ ਕਰ ਰਹੇ ਸੀ। ਇਹ ਕਲਾਸ ਆਪਣੀ ਕੱਲ ਹੋਈ ਨਹੀਂ ਸੀ, ਲਗਾਤਾਰ ਆਪਾਂ ਟੌਪਿਕ ਬਾਜ ਇਹਦੇ ਵਿੱਚ ਪ੍ਰਸ਼ਨ ਕਰ ਰਹੇ ਹਾਂ, ਠੀਕ ਹੈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਮਿਲਣ ਜਾ ਰਹੀਆਂ ਨੇ ਤੇ ਆਹ ਆਪਣੇ ਕੋਰਸ ਨੇ ਫੋਲੋ ਕਰ ਸਕਦੇ ਹੋ ਜਿਨ੍ਹਾਂ ਤੇ ਚਾਲੀ ਪਰਸੈਂਟ ਆਫ ਚੱਲ ਰਿਹਾ। ਆਹ ਕੋਰਸ ਲੈਣਾ ਚਾਲੀ ਪਰਸੈਂਟ ਆਫ ਆ, ਆਹ ਵਾਲਾ ਲੈਣਾ ਚਾਲੀ ਪਰਸੈਂਟ ਆਫ ਆ, ਠੀਕ ਹੈ। ਸੋ ਆਹ ਨਵੇਂ ਕੋਰਸ ਲਾਂਚ ਕੀਤੇ ਹੈ ਜਿਨ੍ਹਾਂ ਨੇ ਸਿਰਫ ਇਕੱਲੇ ਨੋਟਸ ਵਾਲੇ ਕੋਰਸ ਲੈਣੇ ਆ, ਵੀ ਸਿਰਫ ਨੋਟਸ ਪੜ੍ਹਨੇ ਆ, ਸਾਨੂੰ ਐਮਸੀਕਿਊ ਨੋਟਸ ਮਿਲ ਜਾਣ, ਸਾਨੂੰ ਥਿਉਰੀ ਨੋਟਸ ਮਿਲ ਜਾਣ, EVS ਦੇ ਸਾਰੇ, ਠੀਕ ਹੈ, E V S ਦੇ M C Q ਮਿਲ ਜਾਣ ਜਿਹੜੇ ਆ ਪੜ੍ਹ ਰਹੇ ਆ, ਹੋਰ ਅਨੇਕਾਂ ਨਵੇਂ M C Q, ਠੀਕ ਹੈ, ਤਾਂ ਉਹਨਾਂ ਵਾਸਤੇ ਵੀ ਆਹ ਕੋਰਸ ਲੈ ਸਕਦੇ ਹੋ ਸਿਰਫ ਸੱਤ ਸੌ ਨੜਿਨਵੇਂ ਰੁਪਏ। ਕੱਲੀ E V S ਨਹੀਂ ਮਿਲਦੀ ਇਹਦੇ ਵਿੱਚ, ਇਹਦੇ ਵਿੱਚ ਤੁਹਾਨੂੰ C D P ਵੀ ਮਿਲੂਗੀ, C D P ਦੇ ਥਿਉਰੀ ਨੋਟਸ, C D P ਦੇ M C Q notes, ਇਹਦੇ ਵਿੱਚ ਤੁਹਾਨੂੰ ਪੰਜਾਬੀ ਦੇ ਨੋਟਸ ਵੀ ਮਿਲਣਗੇ, ਪੰਜਾਬੀ ਦੇ ਥਿਉਰੀ ਨੋਟਸ, ਪੰਜਾਬੀ ਦੇ M C Q notes. ਇਸ ਨੂੰ ਇੰਗਲਿਸ਼ ਵੀ ਮਿਲੂਗੀ, ਇੰਗਲਿਸ਼ ਦੇ ਥਿਉਰੀ, ਇੰਗਲਿਸ਼ ਦੇ M C Q notes, E V S ਦੇ ਥਿਉਰੀ ਨੋਟਸ, E V S ਦੇ M C Q note. ਇਹ ਕੋਰਸ ਸੱਤ ਸੌ ਨੜਿਨਵੇਂ ਦਾ ਕੋਰਸ ਆ, ਇਹ ਕੋਰਸ ਲੈ ਸਕਦੇ ਹੋ, ਬੈਸਟ ਕੋਰਸ ਆ ਤੁਹਾਡੇ ਵਾਸਤੇ। ਪਰ ਇਹ ਸੱਤ ਸੌ ਨੜਿਨਵੇਂ ਨਹੀਂ, ਅੱਜ ਰਾਤੀ ਬਾਰਾਂ ਵਜੇ ਤੋਂ ਪਹਿਲਾਂ ਜੇ ਕੋਰਸ ਲੈਂਦੇ ਹੋ ਤੁਹਾਨੂੰ ਇਹ ਪੰਜ ਸੌ ਪਚੱਤਰ ਦਾ ਪਊਗਾ। ਸੱਤ ਸੌ ਨੜਿਨਵੇਂ ਨਹੀਂ ਵੀ ਪੰਜ ਸੌ ਪਚੱਤਰ। ਇਹ ਤੇ ਵੀ ਤੀਹ ਪਰਸੈਂਟ ਦਾ ਆਫ ਚੱਲ ਰਿਹਾ। ਅੱਜ ਰਾਤੀ ਬਾਰਾਂ ਤੇ ਕੂਪਨ ਪਾਏ ਹੋਏ ਆ, ਕੂਪਨ ਯੂਜ਼ ਕਰ ਲਓ, ਨਹੀਂ ਉਸ ਤੋਂ ਬਾਅਦ ਇਹ ਸੱਤ ਸੌ ਨੜਿਨਵੇਂ ਦਾ ਹੀ ਪੈਣਾ, ਠੀਕ ਹੈ। ਐਸ ਐਸ ਟੀ ਵਾਲਿਆਂ ਵੱਲੋਂ ਆਹ ਕੋਰਸ ਦੇ ਸਕਦੇ ਹੋ, ਸੈਸ਼ਨ ਕਰ ਸਕਦੇ ਹੋ, ਉਹਨਾਂ ਵਾਸਤੇ ਵੀ ਇਹ ਨੋਟਸ ਕੋਰਸ ਹੈ, ਠੀਕ ਹੈ। ਸੋ ਬੈਸਟ ਤਰੀਕੇ ਨਾਲ ਤੁਹਾਨੂੰ ਨੋਟਸ ਇੱਥੇ ਮਿਲ ਜਾਣਗੇ, ਠੀਕ ਹੈ। ਆਹ ਵਾਲਾ ਤੁਸੀਂ ਕੋਰਸ ਕਾਮਨ ਕੋਰਸ ਹੈ, ਇਹਨੂੰ ਫੁੱਲ ਆਪਣਾ ਬਾਏ ਕਰ ਸਕਦੇ ਹੋ, ਠੀਕ ਹੈ। ਸੋ ਇਸ ਨੰਬਰ ਤੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਅਠਾਨਵੇਂ ਸੱਤ ਸਤਾਸੀ ਇਕੱਤੀ ਸਤਵੰਜਾ। ਨਾਮ ਲਿਖ ਦਿਓ, ਸਬਜੈਕਟ, ਡਿਸਟ੍ਰਿਕਟ, ਜੈਂਡਰ ਲਿਖ ਕੇ ਭੇਜ ਦਿਓ, ਸਾਨੂੰ ਫ੍ਰੀ ਦੇ ਵਿੱਚ WhatsApp group 'ਚ ਵੀ ਐਡ ਕਰ ਲਿਆ ਜਾਊਗਾ। ਸੋ ਅੱਜ ਦੀ ਕਲਾਸ ਤੇ ਵੀ ਇੰਨਾ ਹੀ ਹੋਏਗਾ। ਆਹ ਵਾਲੇ ਨੋਟਸ ਮੈਂ ਤੁਹਾਨੂੰ ਦਿਖਾ ਦਿੰਦਾ। ਹੁਣ ਦੇਖੋ, ਟਰੈਵਲਿੰਗ ਤੇ ਨੋਟਸ ਨੋਟਸ ਬਣੇ ਹੋਏ ਆ। ਟਰੈਵਲਿੰਗ ਕੀ ਆ, ਠੀਕ ਹੈ। ਆਹ ਦੇਖੋ ਟਰੈਵਲਿੰਗ ਕੀ ਹੈ, ਤਾਂ ਆਹ ਸਾਰੇ ਬੰਦੇ ਤੁਹਾਡੇ ਸਾਹਮਣੇ ਦੇਖੋ, ਜਿਵੇਂ ਯਾਤਰਾ ਦੇ ਵਿੱਚ ਦਿਖਾਏ ਗਿਆ, ਦੇਖੋ, ਠੀਕ ਆ, ਜਿਵੇਂ ਕੌਣ ਕੌਣ ਚੀਨਾ ਚੀਨ ਤੋਂ ਆਇਆ ਸੀ ਨਾ, ਇਦਾਂ ਹਿਊਨ ਸਾਂਗ ਵਰਗੇ, ਠੀਕ ਆ। ਦੇਖੋ, ਸੋ ਇਹਨਾਂ ਬਾਰੇ ਦੱਸਿਆ ਹੋਇਆ ਸੀਗਾ। ਯਾਤਰੀ ਦੇਖੋ, ਨਲੰਦਾ ਯੂਨੀਵਰਸਿਟੀ, ਅਲਬਰੂਨੀ ਅਲਬਰੂਨੀ, ਠੀਕ ਹੈ। ਇਹ ਜੋ ਜੋ ਪੜੋਗੇ ਥਿਉਰੀ 'ਚ ਤੁਹਾਡੇ ਸਾਰੇ ਕਨਸੈਪਟ ਕਲੀਅਰ ਹੋ ਜਾਣਗੇ। ਤਾਂ ਇਬਨ ਬਤੂਤਾ ਦੇਖੋ, ਇਬਨ ਬਤੂਤੇ ਬਾਰੇ ਲਿਖਿਆ ਹੋਇਆ। ਤਾਂ ਸਾਰੇ ਥਿਉਰੀ ਨੋਟਸ ਨੇ ਬਈ, ਯਾਤਰਾ ਵਾਲਾ ਟੌਪਿਕ ਆਪਣਾ ਟਰੈਵਲਿੰਗ ਜਿਹੜਾ ਤੁਹਾਡਾ ਹੈਗਾ, ਤਾਂ ਇਹ ਥਿਉਰੀ ਨੋਟਸ ਸਾਰੇ ਤੁਹਾਨੂੰ ਕੋਰਸ 'ਚ ਮਿਲ ਜਾਣਗੇ। ਨਾਲ ਦੀ ਨਾਲ ਐਮਸੀਕਿਊ ਤੁਸੀਂ ਆਪਣੇ ਖੁਦ ਰੀਡ ਕਰੋਗੇ, ਐਗਜ਼ਾਮ ਤੋਂ ਪਹਿਲਾਂ ਰਿਵੀਜ਼ਨ ਕਰੋਗੇ, ਤਾਂ ਸਮਝ ਲਓ ਤੁਹਾਨੂੰ ਵੀ ਨਜ਼ਾਰਾ ਆ ਜਾਣਾ, ਤੁਹਾਡਾ ਪੇਪਰ ਕਲੀਅਰ ਹੋਣਾ। ਜਿਹੜਾ ਤੁਹਾਡੇ ਇਹਦੇ ਵਿੱਚ ਤੇ ਐਂ ਸਮਝ ਲਓ ਤੀਹ ਚੋਂ ਤੀਹ ਨੰਬਰ ਤੁਹਾਡੇ ਆ ਜਾਣਗੇ। ਕਿਹਦੇ ਵਿੱਚੋਂ? ਤੀਹ ਦੇ ਵਿੱਚੋਂ, E V S ਦੇ ਵਿੱਚੋਂ, ਠੀਕ ਹੈ। E V S ਜਿਹੜੀ ਤੁਹਾਡੀ ਵਾਤਾਵਰਨ ਸਿੱਖਿਆ ਹੈ, E V S ਜਿਹੜੀ ਤੁਹਾਡੀ ਹੈਗੀ ਹੈ, ਇਹਦੇ ਵਿੱਚ ਤੁਸੀਂ ਤੀਹ ਪਲੱਸ ਤੀਹ ਅੰਕ ਲਿਜਾ ਸਕਦੇ ਹੋ ਜੇਕਰ ਤੁਸੀਂ ਵਧੀਆ ਤਰੀਕੇ ਨਾਲ ਥਿਉਰੀ ਨੋਟਸਾਂ ਦੇ ਰਾਹੀਂ ਤਿਆਰੀ ਕਰ ਸਕਦੇ ਹੋ, ਠੀਕ ਹੈ ਵੀ। ਸੋ ਬਾਕੀ ਹੋਰ ਜਾਣਕਾਰੀ ਚਾਹੁੰਦੇ ਹੋ ਇਹਨਾਂ ਜਿਹੜੇ ਨੋਟਸਾਂ ਬਾਰੇ, ਨੋਟਸਾਂ ਕੋਰਸਾਂ ਬਾਰੇ, ਤਾਂ ਤੁਹਾਨੂੰ ਜਿਹੜਾ ਨੰਬਰ ਆਪਣਾ ਰਹਿਣਾ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ। ਤੇ ਰਾਤੀ ਸਾਢੇ ਅੱਠ ਵਜੇ ਆਪਣੀ ਕਲਾਸ ਚੱਲਦੀ ਹੈ। ਸਾਢੇ ਅੱਠ ਵਜੇ ਕਿਹੜੀ ਕਲਾਸ ਚੱਲਦੀ ਹੈ? ਸੀ ਡੀ ਪੀ ਦੀ। ਸੀ ਡੀ ਪੀ ਦੀ ਕਲਾਸ ਹੁੰਦੀ ਹੈ ਰਾਤੀ ਸਾਢੇ ਅੱਠ ਵਜੇ, ਉਹ ਜ਼ਰੂਰ ਦੇਖਿਆ ਕਰੋ, ਜਿਹਦੇ ਵਿੱਚ ਤੁਹਾਨੂੰ ਵਧੀਆ ਤਰੀਕੇ ਨਾਲ ਤਿਆਰੀ ਕਰਾਈ ਜਾ ਰਹੀ ਹੈ। ਸੋ ਅੱਜ ਦੀ ਕਲਾਸ ਵਿੱਚ ਇੰਨੇ ਕੁ ਪ੍ਰਸ਼ਨ ਨੇ, ਬਾਰਾਂ ਪ੍ਰਸ਼ਨ ਹੀ ਨੇ, ਕੋਈ ਗੱਲ ਨਹੀਂ। ਤੇ ਪਰ ਕੋਰਸ ਦੇ ਵਿੱਚ ਤੁਹਾਨੂੰ ਇਕੱਲੇ ਇਹ ਘੱਟ ਪ੍ਰਸ਼ਨ ਨਹੀਂ ਮਿਲਣੇ, ਕੋਰਸ 'ਚ ਤਾਂ ਬਹੁਤ ਸਾਰੇ ਪ੍ਰਸ਼ਨ ਮਿਲਣਗੇ, ਠੀਕ ਆ। ਹੋਰ ਬਹੁਤ ਸਾਰੇ ਅਨੇਕਾਂ ਹੀ ਪ੍ਰਸ਼ਨ ਤੁਹਾਨੂੰ ਮਿਲਣਗੇ ਜਿਹੜੇ ਕਿ ਕੋਰਸ ਲੈਂਦੇ ਆ। ਚਾਰ ਸਬਜੈਕਟਾਂ ਦੀ ਨੋਟਸ ਕੋਰਸਾਂ ਰਾਹੀਂ ਬੈਸਟ ਤਰੀਕੇ ਨਾਲ ਤਿਆਰੀ ਕਰ ਸਕਦੇ ਹੋ। ਓਕੇ ਜੀ, ਮੈਥ ਦਾ ਤੁਹਾਨੂੰ ਪਤਾ ਹੀ ਹੈ, ਮੈਥ ਦੇ ਨੋਟਸ ਨਹੀਂ ਹੁੰਦੇ, ਇਸ ਕਰਕੇ ਨਹੀਂ ਪ੍ਰੋਵਾਈਡ ਕਰਾ ਰਹੇ। ਧੰਨਵਾਦ, ਠੀਕ ਹੈ ਵੀ, ਟੇਕ ਕੇਅਰ, ਬਾਏ ਬਾਏ। ਕੁਝ ਪੁੱਛਣਾ ਚਾਹ ਰਹੇ ਲਾਸਟ 'ਚ? ਕਿਸੇ ਦੀ ਕੋਈ ਕਮੈਂਟ ਕੁਐਰੀ ਹੈਗੀ ਹੈ ਲਾਸਟ 'ਚ ਕੋਈ ਪੁੱਛਣਾ ਚਾਹ ਰਹੇ? ਕੋਈ ਵੀ ਕਮੈਂਟ ਕੁਐਰੀ ਹੈ ਕਿਸੇ ਦੀ ਲਾਸਟ ਦੇ ਵਿੱਚ ਪੁੱਛਣਾ ਚਾਹ ਰਹੇ ਵੀ, ਜਲਦੀ ਜਲਦੀ ਦੱਸ ਦਿਓ। ਚਲੋ ਠੀਕ ਆ ਵੀ, ਤੇ ਲਾਈਕ ਜਿਨ੍ਹਾਂ ਨੇ ਨਹੀਂ ਕੀਤਾ ਲਾਈਕ ਕਰ ਜੋ, ਠੀਕ ਹੈ। ਜਿਨ੍ਹਾਂ ਨੇ ਲਾਈਕ ਨਹੀਂ ਕੀਤਾ ਲਾਈਕ ਕਰ ਜੋ ਵੀ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਜੋ, ਠੀਕ ਹੈ।
ਹਾਂ, ਆਹ ਵਾਲਾ ਨੰਬਰ ਹੈ, ਕਿੱਧਰ ਗਿਆ ਵਿਚਾਰਾ, ਆ ਪਿਆ, ਠੀਕ ਹੈ। ਇਸ ਤੇ ਤੁਸੀਂ ਜੁੜ ਸਕਦੇ ਹੋ ਆਪਣੇ ਨਾਲ ਤੇ ਕੋਰਸਾਂ ਦੇ ਲਿੰਕ ਵੀ ਤੁਸੀਂ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ, ਤੁਹਾਨੂੰ ਕੋਰਸ ਦਾ ਸਿੱਧਾ ਲਿੰਕ ਦੇ ਦਿੱਤਾ ਜਾਊਗਾ, ਐਪ ਤੇ ਆ ਕੇ ਤੁਸੀਂ ਕੋਰਸ ਬਾਏ ਕਰ ਸਕਦੇ ਹੋ। ਧੰਨਵਾਦ। ਪਰ ਆਫਰ ਆ ਜਿਹੜਾ ਤੀਹ ਪਰਸੈਂਟ ਵਾਲਾ ਅੱਜ ਰਾਤੀ ਬਾਰਾਂ ਵਜੇ ਤੱਕ ਆ, ਉਸ ਤੋਂ ਬਾਅਦ ਆਫਰ ਤੁਹਾਨੂੰ ਨਹੀਂ ਮਿਲਣਾ, ਠੀਕ ਹੈ।